ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਅੰਗਹੀਣ ਸਰਟੀਫਿਕੇਟ ਦੇ ਪ੍ਰਤੀਸ਼ਤ ਘਟਾਉਣ ਤੇ ਭੜਕੇ ਦਿਵਿਆਂਗ ਲੋਕਾਂ ਵੱਲੋਂ ਫਾਜ਼ਿਲਕਾ ਦੇ ਸਿਵਲ ਹਸਪਤਾਲ ਵਿੱਚ ਰੋਸ ਜਤਾਇਆ ਗਿਆ। ਇਸ ਮੌਕੇ ਸਿਵਲ ਹਸਪਤਾਲ ਫਾਜ਼ਿਲਕਾ ਪਹੁੰਚੇ ਸੋਨਾ ਸਿੰਘ ਤੇ ਹੋਰਨਾਂ ਨੇ ਕਿਹਾ ਹੈ ਕਿ ਪਹਿਲਾਂ ਉਹਨਾਂ ਦਾ ਅੰਗਹੀਣ ਸਰਟੀਫਿਕੇਟ 100% ਬਣਿਆ ਹੋਇਆ ਸੀ, ਜੋ ਕਿ ਫਿਰੋਜ਼ਪੁਰ ਤੋਂ ਬਣਿਆ ਹੋਇਆ ਸੀ ਅਤੇ ਹੁਣ ਉਹਨਾਂ 2019 ਵਿੱਚ ਬਣਵਾਇਆ ਤਾਂ ਉਹ 70% ਬਣਾਇਆ ਗਿਆ। ਉਹਨਾਂ ਕਿਹਾ ਕਿ ਉਸ ਦਾ ਸਰਟੀਫਿਕੇਟ 70% ਬਣਿਆ ਹੋਣ ਕਾਰਨ ਉਹਨਾਂ ਨੂੰ ਕੋਈ ਵੀ ਸਹੂਲਤ ਨਹੀਂ ਮਿਲ ਰਹੀ।
ਦਾ 4 ਤਰੀਕ ਨੂੰ ਅਸੀਂ ਨਾ ਕੈਂਪ ਲਾਇਆ ਸੀਗਾ ਜਾਨੀ ਸਰ, ਉੱਥੇ ਪਤਾ ਲੱਗਿਆ, ਧਿਆਨ ਚ ਆਏ ਆ। ਵੇਖੋ, 18 ਤਾਂ ਮੇਰੇ ਕੋਲੇ ਸਬੂਤ ਨੇ। ਇਹ ਇਹਨਾਂ ਦੇ ਪਹਿਲਾਂ 90% ਜਾਂ 100% ਦੇ ਇਹਨਾਂ ਕੋਲੇ UDID card ਹੈਗੇ ਨੇ, ਕਿਸੇ ਕੋਲੇ ਫੋਟੋਸਟੇਟ ਹੈ, ਕਿਸੇ ਕੋਲ ਓਰੀਜਨਲ ਹੈ। ਤਾਂ ਹੁਣ ਕੋਈ ਜਿਹੜਾ ਕੋਈ 2-4 ਸਾਲਾਂ ਬਾਅਦ ਅਪਡੇਸ਼ਨਾਂ ਹੋਈਆਂ ਨੇ, ਤਾਂ ਉਹਦੇ ਵਿੱਚ ਕਿਸੇ ਦਾ 60%, ਕਿਸੇ ਦਾ 70% UDID card ਬਣਾ ਦਿੱਤਾ ਗਿਆ। ਜਿਹੜੀਆਂ ਕੋਈ ਪ੍ਰਾਈਵੇਟ ਸੰਸਥਾਵਾਂ, ਜਿਵੇਂ ਉਹ ਅਲਿਮਕੋ ਨੇ ਲਾਇਆ ਸੀ ਕੈਂਪ, ਉਹਨਾਂ ਦੀ ਸ਼ਰਤ ਹੈ ਵੀ ਜਿਹੜਾ 80% ਤੱਕ ਤੁਸੀਂ ਜੇ ਹੈਂਡੀਕੈਪਟ ਹੋ, ਤੁਹਾਨੂੰ ਅਸੀਂ ਬੈਟਰੀ ਵਾਲੀਆਂ ਵੀਲ ਚੇਅਰ ਦਿੰਦੇ ਆ। ਤੇ ਜਿੰਦੇ ਹੁਣ ਪਹਿਲਾਂ ਤਾਂ 90 100 ਹੈਗਾ ਸੀਗਾ, ਹੁਣ ਉਹਦਾ 60 ਜਾਂ 70% ਹੈ, ਉਹ ਵਾਂਝੇ ਰਹਿ ਗਏ। ਕੋਈ ਇੱਥੋਂ ਦੋ ਦੋ ਜਾਣੇ ਟੈਕਸੀ ਤੇ ਹਜ਼ਾਰ ਹਜ਼ਾਰ ਰੁਪਈਆ ਲਾ ਕੇ ਉੱਥੇ ਗਏ ਵੀ ਸਾਨੂੰ ਅੱਜ ਮਿਲ ਜਾਣਗੀਆਂ। ਉੱਥੇ ਜਾ ਕੇ ਠੁੱਸ ਹੋ ਕੇ ਆ ਗਏ ਵੀ ਸਾਡੇ ਕੋਲ ਤਾਂ ਸਰਟੀਫਿਕੇਟ 60 70 ਦਾ। ਉਹਨਾਂ ਕੋਲੇ ਪਹਿਲਾਂ, ਆ ਵੇਖੋ ਸਾਰੇ ਸਬੂਤ ਨੇ, ਪਹਿਲਾਂ ਉਹਨਾਂ ਕੋਲੇ 100 ਜਾਂ 90% ਵਾਲੇ ਵੀ ਹੈਗੇ ਨੇ ਤੇ ਹੁਣ ਜਿਹੜੇ ਮੌਕੇ ਤੇ ਚੱਲ ਰਹੇ ਨੇ, ਅਪਡੇਟ ਹੋਏ ਨੇ, ਉਹ 60 70% ਦੇ ਆ। ਹੁਣ ਐਸਐਮਓ ਸਾਹਿਬ ਦੀ ਵੇਟ ਕਰ ਰਹੇ ਆ, ਕੋਈ 2 ਘੰਟੇ ਤਕਰੀਬਨ ਹੋ ਗਏ ਆ। ਦੋ ਵਾਰੀ ਗੱਲ ਕਰ ਚੁੱਕੇ ਆ, ਘੰਟੇ ਘੰਟੇ ਦੇ ਵਕਫੇ ਤੇ 10-10 ਮਿੰਟ ਦਾ ਕਹਿ ਰਹੇ ਆ, ਬਸ ਆਉਣੇ ਆ ਜੀ, ਆਉਣੇ ਆ। ਵੇਟ ਕਰ ਰਹੇ ਆ, ਕਰਦੇ ਆ, ਦੇਖੋ ਕਦੋਂ ਤੱਕ ਆਉਂਦੇ ਆ। ਇਹ ਤਾਂ ਜਿਹੜਾ ਹਲਕੇ ਦਾ ਐਸਐਮਓ ਹੁੰਦਾ ਸਰਕਾਰੀ ਹਸਪਤਾਲ, ਜਿਵੇਂ ਹੁਣ ਸਾਡੇ ਕੋਲੇ ਜਲਾਲਾਬਾਦ ਤੇ ਫਾਜ਼ਿਲਕਾ ਹਲਕੇ ਦੇ ਆ, ਇੱਕ ਅੱਧਾ ਸ਼ਾਇਦ ਜਿਹੜਾ ਅਬੋਹਰ ਦਾ, ਤਾਂ ਉਹ ਜਿਹੜਾ ਐਸਐਮਓ ਹਲਕੇ ਦਾ ਹੁੰਦਾ ਸਰਕਾਰੀ ਹਸਪਤਾਲ ਦਾ, ਉਹਨਾਂ ਦੁਆਰਾ ਹੀ ਬਣਾਏ ਜਾਂਦੇ ਆ। ਮੰਗ ਏ ਜਿਹੜਾ ਇਹਨਾਂ ਦਾ ਹੱਕ ਹੈ। ਹੁਣ ਆਹ ਦੇਖੋ ਤੁਸੀਂ, ਇਹਦੀਆਂ ਦੋਨੇ ਲੱਤਾਂ ਹੀ ਜਿਹੜੀਆਂ ਨਹੀਂ ਹੈਗੀਆਂ, ਇਹ ਹੁਣ 60% ਦਾ ਤਾਂ ਸਰਟੀਫਿਕੇਟ ਬਣਾ ਦਿੱਤਾ ਗਿਆ। ਇਹ ਕਿਵੇਂ ਵਾਜਬ ਹੈ ਗੱਲ ਵੀ 60% ਹੈ ਇਹ, ਜਿਹੜਾ ਚੱਲ ਹੀ ਨਹੀਂ ਸਕਦਾ, ਕਿਤੇ ਵੀ ਜਾ ਨਹੀਂ ਸਕਦਾ? ਤੇ ਇਹਨੂੰ ਹੁਣ ਜਿਹੜਾ ਇਹਦੇ ਕੋਲ ਪਹਿਲਾਂ 100% ਵਾਲਾ ਵੀ ਕਾਪੀ ਹੈਗੀ ਆ, ਪਹਿਲਾਂ 90% ਸੀਗਾ, ਹੁਣ 60% ਹੈ। ਸਹੂਲਤਾਂ ਇਹਨਾਂ ਨੂੰ ਜਿਹੜੀਆਂ ਕੋਈ ਸਰਕਾਰੀ ਹੋਣਗੀਆਂ, ਉਹਦੇ ਬਾਰੇ ਤਾਂ ਆਪਾਂ ਨੂੰ ਪਤਾ ਨਹੀਂਗਾ। ਇਹ ਤਾਂ ਪ੍ਰਾਈਵੇਟ ਅਸੀਂ ਕੈਂਪ ਕਈ ਸੱਜਣਾਂ ਨੇ ਰਲ ਕੇ ਲਾਇਆ ਸੀਗਾ ਪ੍ਰਾਈਵੇਟ ਤੌਰ ਤੇ, ਉਹਦੇ ਵਿੱਚ ਇਹ ਗੱਲ ਬਾਹਰ ਆਈ, ਸਾਨੂੰ ਪਤਾ ਲੱਗਿਆ ਵੀ ਇਹ ਜਿਹੜਾ ਸਰਕਾਰ ਦੇ ਇਹੋ ਜਿਹੇ ਨਿਕੰਮੇ ਕੰਮ ਨੇ ਜਾਂ ਡਾਕਟਰਾਂ ਦੇ, ਵੀ ਪਹਿਲਾਂ 100%, 90% ਦੇ ਸਰਟੀਫਿਕੇਟ ਬਣ ਗਏ, ਇਹ ਜੈਨੂਅਨ ਹੈਗਾ ਵੀ 90 ਜਾਂ 100% ਹੈ, ਤਾਂ ਹੁਣ ਇਹਨਾਂ ਦੇ ਅਪਡੇਟ ਕਰਕੇ 60-70% ਕਿਵੇਂ ਹੋ ਗਈ?
ਦੇ ਥਰੂ ਆਏ ਸੀਗੇ। ਉਹ ਕਿਸੇ ਦਾ ਅਲੱਗ-ਅਲੱਗ ਇਸ਼ੂ ਹੈ, ਜਿਵੇਂ ਪੁਰਾਣੇ ਸਰਟੀਫਿਕੇਟ ਬਣੇ ਹੈ, ਕੋਈ 2013 ਦਾ ਬਣਿਆ ਸੀ, ਕੋਈ 12 ਦਾ ਬਣਿਆ ਹੋਇਆ ਹੈ। ਉਸ ਤੋਂ ਪਹਿਲਾਂ ਵਾਲੇ 'ਚ ਕਿਸੇ ਦੀ ਪਰਸੈਂਟੇਜ ਵੱਧ ਸੀ, 13 ਵਾਲੇ 'ਚ ਘੱਟ ਸੀ। ਉਹਨਾਂ ਨੂੰ ਡਾਊਟ ਸੀਗਾ ਵੀ ਇੱਦਾਂ ਕਿਉਂ ਹੈ, ਬਟ ਉਸ ਟਾਈਮ ਦਾ ਸਾਨੂੰ ਕੋਈ ਪਤਾ ਨਹੀਂ ਕੀ ਇਸ਼ੂ ਹੈ ਕੀ ਨਹੀਂ। ਇਸ ਲਈ ਮੈਂ ਇਹਨਾਂ ਨਾਲ ਕੀ ਕੀਤਾ, ਇਹਨਾਂ ਨੂੰ ਕਿਹਾ ਵੀ ਸਰੈਂਡਰ ਕਰਾ ਕੇ ਦੁਬਾਰਾ ਐਗਜ਼ਾਮਿਨ ਕਰਾ ਸਕਦੇ ਆ।
ਉਹਦੇ ਨਾਲ ਕੀ ਹੈ, ਐਗਜ਼ੈਕਟ ਤੁਹਾਡੀ ਪਰਸੈਂਟੇਜ, ਨਾਲੇ ਡਾਊਟ ਕਲੀਅਰ ਹੋ ਜਾਊਗਾ, ਨਾਲੇ ਪਰਸੈਂਟੇਜ ਪਤਾ ਲੱਗ ਜੂ। ਬਾਕੀ ਕੁਝ ਬਿਮਾਰੀਆਂ ਐਵੇਂ ਹੁੰਦੀਆਂ ਜਿਹੜੀਆਂ ਵਿਦ ਟਾਈਮ ਇੰਪਰੂਵ ਕਰ ਜਾਂਦੀਆਂ, ਉਸ ਕਰਕੇ ਪਰਸੈਂਟੇਜ ਕਈ ਵਾਰ ਘੱਟ ਵੀ ਸਕਦੀ ਹੁੰਦੀ ਹੈ। ਬਟ ਫਿਰ ਵੀ ਅਸੀਂ ਉਹਨਾਂ ਨੂੰ ਸੈਟੀਸਫਾਈ ਕਰਨ ਵਾਸਤੇ ਕਹਿਤਾ ਵੀ ਦੁਬਾਰਾ ਐਗਜ਼ਾਮਿਨ ਕਰਾ ਕੇ ਤੇ ਦੁਬਾਰਾ ਚੈੱਕ ਕਰਾ ਦੇ। ਉਹ ਫਾਰਮੂਲੇਜ਼ ਹੁੰਦੇ ਆ ਡਿਫਰੈਂਟ ਡਿਫਰੈਂਟ ਕੈਲਕੂਲੇਟ ਕਰਨ ਦੇ, ਉਹ ਅਸੀਂ ਆਰਥੋਪੈਡਿਸ਼ੀਅਨਸ ਕੋਲ ਭੇਜਤਾ, ਉਹ ਇਮੀਡੀਏਟ ਉਹਨਾਂ ਨੂੰ ਦੁਬਾਰਾ ਚੈੱਕ ਕਰਕੇ ਜੋ ਐਗਜ਼ੈਕਟ ਪਰਸੈਂਟੇਜ ਹੋਈ, ਉਸ ਹਿਸਾਬ ਨਾਲ ਬਣਾ ਦੇਣੀ ਹੈ। 2013 ਦਾ, ਹੁਣ ਉਹਦੇ ਬਾਰੇ ਮੈਂ ਕੀ ਕਮੈਂਟ ਕਰ ਸਕਦਾ? ਆਮ ਤੌਰ ਤੇ ਇਦਾਂ ਦੀ ਐਡੀ ਵੱਡੀ ਮਿਸਟੇਕ ਨਹੀਂ ਹੁੰਦੀ, ਬਟ ਫਿਰ ਵੀ ਜੇ ਕੁਝ ਪ੍ਰੋਬਲਮ ਕਿਸੇ ਨੂੰ ਲੱਗਦੀ ਹੈ, ਅਸੀਂ ਤਾਂ ਦੁਬਾਰਾ ਐਗਜ਼ਾਮਿਨ ਕਰਾ ਰਹੇ ਹਾਂ। ਨਹੀਂ, ਉਹ ਕਲੀਅਰ ਕੱਟ ਮੇਰੀ ਸਭੀ ਮੈਡੀਕਲ ਆਫੀਸਰਸ, ਜਿੰਨੇ ਵੀ ਸਪੈਸ਼ਲਿਸਟ ਹੈ ਜੋ ਹੈਂਡੀਕੈਪ ਸਰਟੀਫਿਕੇਟ ਨੂੰ ਡੀਲ ਕਰਦੇ ਆ, ਉਹਨਾਂ ਨੂੰ ਪਹਿਲਾਂ ਵੀ ਮੈਂ ਗਾਈਡ ਕੀਤਾ ਸੀ। ਦੁਬਾਰਾ ਮੇਰੇ ਸਟ੍ਰਿਕਟ ਆਰਡਰ ਹੈ ਵੀ ਜਿਹੜਾ ਵੀ ਹੈਂਡੀਕੈਪ ਪੇਸ਼ੈਂਟ ਹੈ, ਉਹ ਉੱਪਰ ਨਹੀਂ ਜਾਊਗਾ, ਉਹਨਾਂ ਦਾ ਐਗਜ਼ਾਮੀਨੇਸ਼ਨ OPD room 'ਚ ਹੀ ਹੋਊਗਾ। ਤੇ ਇਹ ਦੁਬਾਰਾ ਮੈਂ ਉਹਨਾਂ ਨੂੰ ਇੰਸਟਰਕਟ ਕਰਤਾ ਵੀ ਜੋ ਵੀ ਜੇ ਆਪਰੇਟ ਕਰ ਰਹੇ ਹੈ ਜਾਂ ਫਿਰ ਕੋਈ ਡੀਲ ਕਰ ਰਿਹਾ ਹੈ ਸਿਜ਼ੇਰੀਅਨ ਵਗੈਰਾ ਨੂੰ, ਉਹਨਾਂ ਨੂੰ ਕਹਿਤਾ ਵੀ ਹੁਣੇ ਜਦੋਂ ਫ੍ਰੀ ਹੁੰਦੇ ਆ, ਆ ਕੇ ਆਪਣੇ ਰੂਮ 'ਚ ਆ ਕੇ ਐਗਜ਼ਾਮਿਨ ਕਰਨ। ਨਹੀਂ, ਲੋਕ ਕਈ ਵਾਰ ਕੀ ਹੁੰਦਾ, ਡਾਕਟਰ ਬਿਜ਼ੀ ਹੁੰਦਾ ਆਪਰੇਟ ਕਰਨ 'ਚ, ਉਹਦੇ ਚੱਕਰ 'ਚ ਜਿਵੇਂ ਕੋਈ ਜਲਦਬਾਜ਼ੀ 'ਚ ਚਲਾ ਗਿਆ ਹੋਵੇ ਤਾਂ ਕੋਈ ਚਲਾ ਗਿਆ ਹੋਵੇ, ਬਟ ਅੱਗੇ ਅਸੀਂ ਕਦੇ ਨਹੀਂ ਐਦਾਂ ਦਾ ਹੋਣ ਦਿੱਤਾ।
ਬਟਾਲਾ ਵਿੱਚ ਪਾਰਕ ਦਾ ਉਦਘਾਟਨ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਕੀਤਾ ਤੇ ਪਾਰਕ ਵਿੱਚ ਸ਼ਹੀਦਾਂ ਦੇ ਬੁੱਤ ਵੀ ਲਗਾਏ ਗਏ, ਜਦਕਿ 100 ਫੁੱਟ ਉੱਚਾ ਰਾਸ਼ਟਰੀ ਝੰਡਾ ਵੀ ਲਗਾਇਆ ਗਿਆ। ਸ਼ਹੀਦਾਂ ਦੇ ਬੁੱਤਾਂ ਵਿੱਚ ਸ਼ਹੀਦ ਭਗਤ ਸਿੰਘ, ਸ਼ਹੀਦ ਸੁਖਦੇਵ ਅਤੇ ਸ਼ਹੀਦ ਰਾਜਗੁਰੂ ਦੇ ਬੁੱਤ ਸ਼ਾਮਿਲ ਸਨ। ਵਿਧਾਇਕ ਨੇ ਕਿਹਾ ਕਿ ਸ਼ਹਿਰ ਦੇ ਚਾਰੇ ਪਾਸੇ ਵਿਕਾਸ ਕਾਰਜ ਚੱਲ ਰਹੇ ਹਨ ਤਾਂ ਜੋ ਲੋਕਾਂ ਨੂੰ ਵਧੀਆ ਮਾਹੌਲ ਮੁਹੱਈਆ ਕਰਵਾਇਆ ਜਾ ਸਕੇ।
ਮੈਂ ਇਹੋ ਕਹਿਣਾ ਚਾਹੂੰਗਾ ਜੀ, ਜ਼ਿੰਦਗੀ ਦਾ ਜਿਹੜਾ ਇਹ ਦੁਨੀਆ ਦਾ ਮੇਲਾ ਹੈ, ਆਉਣਾ ਜਾਣਾ ਬਣਿਆ ਹੈ। ਜਿਹੜਾ ਕੋਈ ਆ ਕੇ ਚੰਗੇ ਕੰਮ ਕਰ ਜਾਂਦਾ ਹੈ, ਦੁਨੀਆ ਉਹਨੂੰ ਯਾਦ ਰੱਖਦੀ ਹੈ। ਔਰ ਮੈਂ ਇੱਕ ਗੱਲ ਮਾਣ ਨਾਲ ਕਹਿ ਸਕਦਾ ਹਾਂ ਵੀ ਇੱਕ ਦੇਸ਼ ਭਾਵਨਾ ਦਾ ਜਜ਼ਬਾ ਤੇ ਜਨੂੰਨ ਜਿਹੜਾ ਇਹ ਸਾਡੇ ਲੋਕਾਂ ਦੇ ਵਿੱਚ, ਸਾਡੇ ਬੱਚਿਆਂ ਦੇ ਵਿੱਚ ਇੱਕ ਜਜ਼ਬਾ ਜਿਹੜਾ ਬੜਾ ਕਾਇਮ ਰੱਖਣ ਦੀ ਇਹਨੂੰ ਲੋੜ ਵੀ ਹੈ ਔਰ ਕਾਇਮ ਰੱਖਦੇ ਵੀ ਨੇ। ਸੋ ਅੱਜ ਇਹ ਜਿਹੜਾ ਤਿਰੰਗਾ ਝੰਡਾ ਲਹਿਰਾਇਆ ਜਾ ਰਿਹਾ ਹੈ, 2 ਕਿਲੋਮੀਟਰ ਤੋਂ ਜਿਹੜਾ ਅੱਗੇ ਦੱਸਦੇ ਹਾਂ ਵੀ ਬਟਾਲਾ ਪਤਾ ਨਹੀਂ ਲੱਗਦਾ। ਹੁਣ ਜਿਹੜਾ ਜੰਮੂ ਤੋਂ ਤੁਹਾਡੇ ਰਿਸ਼ਤੇਦਾਰ ਆਇਆ ਕਰਨਗੇ, ਉਹ ਇੰਨਾ ਦੱਸ ਦਿਆ ਕਰੋ ਵੀ ਬਸ ਬਟਾਲਾ ਸ਼ੁਰੂ ਕਿੱਥੋਂ ਹੋਣਾ ਜੀ, ਜਿੱਥੇ ਤਿਰੰਗਾ ਝੰਡਾ ਲੱਗਾ। ਬਿਆਸ ਤੋਂ ਜਦੋਂ ਪਹਿਲਾਂ ਸਟਾਰਟਿੰਗ 'ਚ ਜਦੋਂ ਮੋੜ ਮੁੜਦੇ ਹਾਂ ਬਟਾਲੇ ਨੂੰ, ਤੇ ਪਹਿਲਾਂ ਜਦੋਂ ਟੋਏ 'ਚ ਗੱਡੀ ਵੱਜਦੀ, ਨਾਲ ਹੀ ਮੂੰਹ 'ਚੋਂ ਨਿਕਲਦਾ ਵੀ ਸਾਡਾ ਬਟਾਲਾ ਆ ਗਿਆ। ਪਰ ਹੁਣ ਤੁਸੀਂ ਵੇਖੋਗੇ, ਅੰਕਲ ਹੁਣੀ ਵੀ ਆਏ ਨੇ ਸਾਡੇ ਸਾਰੇ, ਸੜਕਾਂ ਚੌੜੀਆਂ ਹੋ ਰਹੀਆਂ ਨੇ, ਵਧੀਆ। ਸੋ ਕਹਿਣ ਦਾ ਭਾਵ, ਮੈਂ ਅੱਗੇ ਵੀ ਇੱਕ ਗੱਲ ਕਹਿਣਾ ਸਾਂ, ਸਾਡੇ ਬਟਾਲੇ ਨੂੰ ਪਛੜਿਆ ਕਿਹਾ ਜਾਂਦਾ। ਇੱਥੇ ਸਾਡੇ ਅਗਾਂਹ ਵਧੂ ਲੋਕਾਂ 'ਚ ਕਮੀ ਨਹੀਂ। ਇਹ ਦਿੱਲੀ ਬੈਠੇ ਨੇ, ਦਿੱਲੀਓਂ ਇਹ ਬਟਾਲੇ ਨੂੰ ਪਿਆਰ ਕਰਦੇ ਨੇ। ਔਰ ਮੈਨੂੰ ਮਾਣ ਹੈ ਇਸ ਗੱਲ ਦਾ ਵੀ ਜਿੱਥੇ ਜਿੱਥੇ ਵੀ ਮੈਂ ਖੜੇ ਕਰਦਾ, ਖਿਲਾਰਦਾ, ਜਿੱਥੇ ਵੀ ਡਿਊਟੀ ਲਾਉਣਾ, ਮੈਨੂੰ ਨਜ਼ਰ ਆਉਂਦੇ ਨੇ। ਇਹ ਮੇਰਾ ਪਰਿਵਾਰ। ਪਰਿਵਾਰ ਦਾ ਮਤਲਬ ਕੀ ਹੁੰਦਾ ਵਾ ਵੀ ਉਹ ਇਹੋ ਹੀ ਹੈ ਵੀ ਜਦੋਂ ਇਹ ਕੰਮ ਕਿਹਨਾਂ ਵਾਸਤੇ ਕਰ ਰਹੇ ਹਾਂ, ਸਾਡੇ ਬੱਚਿਆਂ ਦੇ ਭਵਿੱਖ ਲਈ, ਸਾਡੀ ਆਉਣ ਵਾਲੀ ਪੀੜ੍ਹੀ ਵਾਸਤੇ। ਇਹ ਜਿਹੜੇ ਕੰਮ ਬੜੇ ਜ਼ਰੂਰੀ ਨੇ। ਔਰ ਜੋ ਕਿ ਮੈਂ ਇਹ ਇੰਨੀ ਗੱਲ ਜ਼ਰੂਰ ਮੈਂ ਕਹਿ ਸਕਦਾ ਵੀ ਹਰ ਜਿੰਨੇ ਵੀ ਸਗੋਂ ਆਹ ਬਟਾਲੇ ਦਾ ਵੇਖਿਆ ਹੀ ਮਾਹੌਲ ਤੁਸੀਂ, ਇਹਦੇ ਵਿੱਚ ਅੱਜ ਤੱਕ ਇਹ ਤਰੱਕੀ ਦੀ ਲੀਹ ਤੇ ਨਹੀਂ ਗਿਆ। ਇਹ ਉਸੇ ਸੜਕਾਂ ਟੁੱਟੀਆਂ ਸੀ ਤੇ ਉੱਥੇ ਲੁੱਕ ਪੈਂਦੀ ਸੀ, ਨਾ ਤੇ ਅੱਧਾ ਫੁੱਟ ਇੱਧਰ ਨੂੰ ਹੁੰਦੀ ਤੇ ਨਾ ਅੱਧਾ ਫੁੱਟ ਉੱਧਰ ਨੂੰ ਹੁੰਦੀ। ਤੁਸੀਂ ਭਲੀ ਭਾਂਤ ਸਾਰੇ ਜਾਣਦੇ ਹੋ। ਸੋ ਇਹ ਹੁਣ ਪਹਿਲੀ ਵਾਰੀ ਹੋਇਆ, ਤੁਹਾਡੀਆਂ ਸੜਕਾਂ ਚੌੜੀਆਂ ਹੋ ਰਹੀਆਂ, ਤੁਹਾਡਾ ਚੌਂਕ ਅੱਜ ਇਹ ਬੜਾ, ਇਹ ਨਹੀਂ ਵੀ ਇਹ ਬੜਾ ਛੋਟਾ ਕੰਸੈਪਟ ਆ ਤੇ ਹੋ ਗਿਆ। ਇਹ ਸਾਨੂੰ ਪਤਾ ਹੈ ਇਹਦੇ ਵਾਸਤੇ ਸਾਨੂੰ ਕੀ ਕੀ ਘਾਲਣਾ ਘਾਲਣੀ ਪਈ ਹੈ। ਅੱਜ ਇਹ ਸਭ ਤੋਂ ਔਖਾ ਪੜਾਅ ਸੀ, ਆਪਾਂ ਸ਼ੁਰੂ ਕਰਕੇ ਹੁਣ ਜਿਹੜਾ ਵਾ ਇਹ ਤੋਂ ਨਾਲ ਹੀ ਆਪਾਂ ਹੁਣ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ 'ਚ ਨੀਂਹ ਪੱਥਰ ਰੱਖਣ ਲੱਗੇ ਹਾਂ। ਸੋ ਕਹਿਣ ਦਾ ਭਾਵ ਬੜੇ ਕੰਮ ਰਹਿੰਦੇ ਨੇ ਬਟਾਲੇ ਵਾਲੇ ਜਿਹੜੇ ਕਰਨੇ ਨੇ।
ਸਾਡਾ ਲੇਕਿਨ ਤੁਹਾਡਾ ਛੋਟਾ ਭਰਾ ਵਾ, ਬੇਟੇ ਵਾਂਗੂ ਹੈ ਔਰ ਬਹੁਤ ਹੀ ਇਹਦੇ ਮਨ ਦੇ ਵਿੱਚ ਇੱਕ ਜਿਹੜੀ ਤਮੰਨਾ ਕਿ ਸ਼ਹਿਰ ਨੂੰ ਸੁਧਾਰਨਾ ਹੈ। ਇਹਨਾਂ ਦੇ ਜਦੋਂ ਅਸੀਂ ਨਾਂ ਰੱਖਣ ਦੀ ਗੱਲ ਸੋਚ ਰਹੇ ਸੀ, ਇਹਨਾਂ ਦੇ ਦਿਮਾਗ 'ਚ ਆਇਆ ਕਿ ਮੈਂ ਇਹਨਾਂ ਨੂੰ ਸ਼ਹੀਦਾਂ ਨੂੰ ਸਮਰਪਿਤ ਕਰਨਾ। ਇਹ ਬੜੀ ਦੂਰ ਤੋਂ ਅਸੀਂ ਕਈ ਸੈਂਕੜਾ ਮੀਲਾਂ ਤੋਂ ਅਸੀਂ ਇਹ ਮੂਰਤੀ ਬਣਵਾਈ ਹੈ ਔਰ ਭਗਤ ਸਿੰਘ ਜੀ, ਰਾਜਗੁਰੂ ਜੀ, ਸੁਖਦੇਵ ਜੀ ਦੀ ਉਹਨਾਂ ਨੂੰ ਅਸੀਂ ਇੱਕ ਸ਼ਰਧਾਂਜਲੀ ਦੇਣ ਵਾਸਤੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਔਰ ਅਸੀਂ ਮਿਲ ਕੇ ਜੋ ਕੰਮ ਕਰ ਰਹੇ ਹਾਂ। ਔਰ ਮੈਨੂੰ ਖੁਸ਼ੀ ਹੈ ਕਿ ਵੀ ਇਹ ਛੋਟਾ ਵੀਰ ਜਿਹੜਾ, ਇਹਦੇ ਮਨ ਦੇ ਵਿੱਚ ਬੜੀ ਤਮੰਨਾ, ਵਲਵਲੇ ਹੈ ਕਿ ਵੀ ਮੈਂ ਕੁਛ ਨਾ ਕੁਛ ਕਰ ਸਕਾਂ ਔਰ ਅਸੀਂ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਔਰ ਕੋਸ਼ਿਸ਼ ਕਰਾਂਗੇ ਹੋਰ ਵੀ ਜੋ ਹੋ ਸਕਦਾ। ਬਟਾਲੇ ਵਿੱਚ ਹੋਰ ਬੜੇ ਪ੍ਰੋਜੈਕਟ ਲੱਗੇ ਨੇ, ਇਹ ਬਣੇ ਹੁਣ ਪਾਰਕ ਹੋਰ ਇੱਦਾਂ ਦੇ ਬਣਨਗੇ, ਇਹਦੀ ਹੋਰ ਹਲੇ ਸੌਂਦਰੀਕਰਨ ਹੋਏਗਾ।
ਐਨਆਈਏ ਨੇ ਮੋਗਾ ਜ਼ਿਲ੍ਹੇ ਦੇ ਪਿੰਡ ਬਿਲਾਸਪੁਰ ਵਿੱਚ 22 ਤੋਂ 23 ਸਾਲ ਦੇ ਨੌਜਵਾਨ ਰਵਿੰਦਰ ਸਿੰਘ ਪੁੱਤਰ ਆਤਮਾ ਸਿੰਘ ਦੇ ਘਰ ਛਾਪਾ ਮਾਰਿਆ। ਜਾਣਕਾਰੀ ਦਿੰਦੇ ਹੋਏ ਨੌਜਵਾਨ ਨੇ ਦੱਸਿਆ ਕਿ ਉਸ ਦਾ ਮੋਬਾਈਲ ਗੁੰਮ ਹੈ ਤੇ ਜਿਸ ਬਾਰੇ ਉਹ ਪੁੱਛ ਰਹੇ ਸਨ, ਉਹ ਇਸ ਮੋਬਾਈਲ ਵਿੱਚ ਸੀ, ਮੇਰਾ ਪਾਸ ਕੋਈ ਕੰਮ ਨਹੀਂ ਕਰਦਾ। ਇਸ ਤੋਂ ਬਾਅਦ ਉਸਨੇ ਥੋੜੀ ਜਿਹੀ ਪੁੱਛਗਿੱਛ ਕੀਤੀ ਤੇ ਉੱਥੋਂ ਚਲੇ ਗਏ।
ਅੱਜ ਤੁਹਾਡੇ ਘਰੇ ਐਨਆਈਏ ਦੀ ਰੇਡ ਹੋਈ ਸੀਗੀ ਤੇ ਕੀ ਚੱਕਰ ਸੀਗਾ, ਕੀ ਕਾਰਨ ਸੀ?
ਵੀਰੇ, ਮੇਰਾ ਪੁਰਾਣਾ ਸਿਮ ਸੀ ਜੀ। ਫੋਨ ਡਿੱਗ ਗਿਆ ਸੀ। ਐਂ ਕਰਕੇ ਮੈਨੂੰ ਤਾਂ ਪਤਾ ਨਹੀਂ, ਉਹ ਵੀਰੇ ਪੁੱਛ ਦੱਸ ਕਰਕੇ ਮੁੜ ਗਏ।
ਕੀ ਕਹਿੰਦੇ ਤੈਨੂੰ ਵੀ ਕੀ ਕੀ ਪੁੱਛਿਆ ਕੀ ਤੇਥੋਂ ਉਹਨਾਂ ਨੇ?
ਮੈਨੂੰ ਜੀ ਐਂ ਪੁੱਛਿਆ ਜੀ, ਕਹਿੰਦੇ ਸਿਮ ਆਏ। ਉਹ ਮੈਨੂੰ ਕਿਹਾ ਨਹੀਂ ਕੀਤਾ ਨਹੀਂ।
ਤੇ ਕੁਛ ਘਰੋਂ ਤੇਰਾ ਲੈ ਕੇ ਤੇ ਨਹੀਂ ਗਏ ਕੋਈ ਫੋਨ ਵਗੈਰਾ ਜਾਂ ਕੁਛ ਹੋਰ, ਆਧਾਰ ਕਾਰਡ?
ਲੈ ਕੇ ਗਏ ਜੀ।
ਤੇ ਤੈਨੂੰ ਕੋਈ ਟਾਈਮ ਦੇ ਕੇ ਗਏ ਹੁਣ ਸਾਡੇ ਕੋਲੇ ਉੱਥੇ ਆਈ ਜਾਂ ਕੁਛ ਵੀ?
ਨਹੀਂ ਨਹੀਂ ਜੀ, ਮੈਨੂੰ ਤਾਂ ਉਹ ਕਹਿੰਦੇ ਕੁਛ ਨਹੀਂ ਜੀ ਕਹਿੰਦੇ।
ਕਿਸੇ ਹੋਰ ਪਰਿਵਾਰਕ ਮੈਂਬਰ ਦਾ ਫੋਨ ਲੈ ਕੇ ਗਏ ਹੁਣ ਜਾਂ ਕੁਛ ਹੋਰ?
ਨਹੀਂ ਜੀ, ਕਿਸੇ ਦਾ ਫੋਨ ਦਾ ਇੱਕ ਦਾ ਫੜਾ ਗਏ ਜੀ, ਨੰਬਰ ਭਲਾ ਲੈ ਗਏ।
ਬਸ ਤੇਰੇ ਫੋਨ ਦਾ ਹੀ ਸੀਗਾ ਵੀ ਤੇਰਾ ਸਿਮ ਕਿੱਥੇ ਚੱਲਦਾ, ਉਹਦੇ ਬਾਰੇ ਦੱਸ।
ਹਾਂਜੀ, ਹਾਂਜੀ।
ਉਹਦੇ ਬਾਰੇ ਪੁੱਛਿਆ ਕੁਛ?
ਹਾਂਜੀ, ਹਾਂਜੀ।
ਹੋਰ ਤੈਨੂੰ ਕੁਛ ਕਿਹਾ ਕੁਛ?
ਨਹੀਂ ਜੀ, ਕੋਈ ਕਿਹਾ ਨਹੀਂ, ਕੁੱਟਿਆ ਮਾਰਿਆ ਨਹੀਂ ਜੀ।
ਫਿਰੋਜ਼ਪੁਰ ਦੇ ਪਿੰਡ ਘੱਲ ਖੁਰਦ ਦੇ ਨਜ਼ਦੀਕ ਹੁਣੇ-ਹੁਣੇ ਪੰਜਾਬ ਰੋਡਵੇਜ਼ ਦੀ ਬੱਸ ਅਤੇ ਟਰੱਕ ਦੀ ਭਿਆਨਕ ਟੱਕਰ ਹੋਈ ਤੇ ਇਸ ਹਾਦਸੇ ਦੌਰਾਨ ਬੱਸ ਪੂਰੀ ਤਰ੍ਹਾਂ ਚਕਨਾਚੂਰ ਹੋ ਗਈ ਤੇ ਬੱਸ ਵਿੱਚ ਸਵਾਰ 500 ਵਧੇਰੇ ਲੋਕ ਗੰਭੀਰ ਵੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਫਿਰੋਜ਼ ਸ਼ਾਹ ਦੇ ਸਿਵਲ ਹਸਪਤਾਲ ਵਿੱਚ ਇਲਾਜ ਲਈ ਭੇਜਿਆ ਗਿਆ। ਨਗਰ ਕੌਂਸਲ ਦੀ ਖਾਲੀ ਪਈ ਜ਼ਮੀਨ ਤੇ ਇੱਕ ਪਾਈਪ ਫੈਕਟਰੀ ਵੱਲੋਂ ਫੈਕਟਰੀ ਦਾ ਨਾ ਗਲਣ ਵਾਲਾ ਕੂੜਾ ਕੈਂਟਰ ਵਿੱਚ ਭਰ ਸੁੱਟਿਆ ਗਿਆ। ਕੂੜਾ ਸੁੱਟਣ ਤੋਂ ਬਾਅਦ ਵਿੱਚ ਮੌਕੇ ਦੇ ਕੋਲ ਪੈਂਦੇ ਪਿੰਡ ਭਰਥਲਾ ਵਾਸੀਆਂ ਨੇ ਕੂੜਾ ਸੁੱਟ ਕੇ ਵਾਪਸ ਜਾ ਰਹੇ ਕੈਂਟਰ ਨੂੰ ਫੜ ਲਿਆ ਅਤੇ ਇਸ ਦਾ ਵਿਰੋਧ ਕੀਤਾ। ਪਿੰਡ ਵਾਸੀਆਂ ਵੱਲੋਂ ਇਸ ਸੰਬੰਧੀ ਸਮਰਾਲਾ ਨਗਰ ਕੌਂਸਲ ਅਤੇ ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਵੀ ਕੀਤਾ ਗਿਆ ਤੇ ਸਮਰਾਲਾ ਪੁਲਿਸ ਦੇ SHO Rao Varinder team ਲੈ ਕੇ ਪਹੁੰਚੇ ਤੇ ਇਸ ਤੋਂ ਬਾਅਦ ਪਿੰਡ ਵਾਸੀਆਂ ਦੀ ਸ਼ਿਕਾਇਤ ਤੇ ਸਮਰਾਲਾ ਪੁਲਿਸ ਵੱਲੋਂ ਚਾਰ ਵਿਅਕਤੀਆਂ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ।
ਕੀ ਨਾਂ ਜੀ?
ਜਗਜੀਤ ਸਿੰਘ ਭਰਥਲਾ ਜੀ।
ਤੁਸੀਂ ਜੀ, ਇਹ ਕਿਹੜਾ ਰੋਡ ਆ ਇਹ?
ਇਹ ਭਰਥਲਾ ਨੂੰ ਜਾਂਦਾ ਜੀ, ਪੁਰਾਣਾ ਰੋਡ ਸੀ ਇਹ ਜੀ ਸਾਡਾ।
ਇੱਥੇ ਕੀ ਸਿੱਟਿਆ ਗਿਆ ਉਰੇ?
ਇੱਥੇ ਗੰਦਮਾ ਸਿੱਟੀ ਜਾਂਦੇ ਲਿਆ ਲਿਆ ਜੀ, ਪ੍ਰਾਈਵੇਟ ਫੈਕਟਰੀਆਂ ਵਾਲੇ ਵੀ ਸਿੱਟੀ ਜਾਂਦੇ ਨੇ ਆ ਕੇ ਤੇ ਕਮੇਟੀ ਵਾਲੇ ਸਿੱਟੀ ਜਾਂਦੇ ਨੇ। ਪਹਿਲਾਂ ਵੀ ਅਸੀਂ ਚੁਕਾਇਆ, ਇਹ ਮੇਨ ਰਸਤਾ ਸਾਡੇ ਪਿੰਡ ਨੂੰ ਜਾਂਦਾ ਇਹ। ਇਹ ਰੋਡ ਪਹਿਲਾਂ ਵੀ ਬਹੁਤ ਟੁੱਟਿਆ ਹੋਇਆ, ਹੁਣ ਫੇਰ ਇਹ ਟੁੱਟਿਆ ਹੋਇਆ, ਕੋਈ ਸਰਕਾਰ ਨਹੀਂ ਪੁੱਛ ਰਹੀ ਰੋਡ ਨੂੰ ਜੀ ਇਹਨੂੰ।
ਨਹੀਂ, ਅੱਜ ਜਿਵੇਂ ਦੇਖਿਆ ਵੀ ਗੱਡੀ ਵੱਡੀ ਭਰੀ ਹੋਈ ਸੀ, ਗੱਡੀ ਆ।
ਹਾਂਜੀ ਹਾਂਜੀ, ਇਹ ਦੁਬਾਰਾ ਲਦਾਈ ਹੈ ਜੀ।
ਇਹ ਕਿੰਨੇ ਕੁ ਵਜੇ ਸੁੱਟ ਕੇ ਗਏ ਸੀ ਉਰੇ?
ਇਹ ਸਾਨੂੰ ਅੱਧਾ ਘੰਟਾ ਹੋ ਗਿਆ ਜੀ ਫੋਨ ਆਏ ਨੇ ਮੁੰਡੇ ਨੂੰ, ਇਹ ਤਾਂ ਮੁੰਡੇ ਨੇ ਫੋਨ ਕਰਤਾ ਸਾਨੂੰ, ਜਦ ਅਸੀਂ ਤੁਰੰਤ ਪਿੰਡ ਵਾਲੇ ਆ ਗਏ ਇੱਥੇ ਜੀ।
ਨਹੀਂ, ਫੈਕਟਰੀ ਕਿਹਦੀ ਹੈ, ਕੁਛ ਪਤਾ ਲੱਗਿਆ?
ਫੈਕਟਰੀ ਜੀਰਾ ਰਾਮ ਦੀ ਫੈਕਟਰੀ 'ਚੋਂ ਆਇਆ ਮਾਲ ਕਹਿੰਦੇ।
ਇਹ ਹੈ ਵੇਸਟ ਕਾਹਦੀ ਇਹ?
ਲਫਾਫਾ ਜੀ।
ਤੇ ਇਹਨਾਂ ਨਾਲ ਗੱਲਬਾਤ ਕੀਤੀ, ਕੋਈ ਦੱਸਿਆ ਵੀ ਇਹਨਾਂ ਨੇ ਸੁੱਟਣ ਨੂੰ ਕਿਹਾ ਉਰੇ?
ਇਹ ਕਹਿੰਦੇ ਵੀ ਉੱਥੇ ਪ੍ਰਾਈਵੇਟ ਬੰਦਾ ਬੈਠਾ ਕਮੇਟੀ ਵਾਲਿਆਂ ਦਾ, ਵੀ ਉਹਨਾਂ ਨੇ ਕਹਿਤਾ ਵੀ ਇੱਥੇ ਸੁੱਟ ਦਿਓ।
ਤੇ ਹੁਣ ਕੀ ਚਾਹੁੰਦੇ ਕੀ ਤੁਸੀਂ ਉਰੇ?
ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਇਹ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹੈ, ਵੱਧ ਤੋਂ ਵੱਧ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਇਹਨਾਂ ਤੇ, ਵੀ ਗਾਹਾਂ ਤੋਂ ਇਹ ਮਾਲ ਨਾ ਸੁੱਟ ਸਕਣ ਇੱਥੇ।
ਜਸਵੀਰ ਸਿੰਘ।
ਜਸਵੀਰ, ਇਹ ਜਿਹੜਾ ਵੇਸਟੇਜ ਆ ਕਿਸ ਚੀਜ਼ ਦੀ ਹੈ?
ਇਹ ਫੈਕਟਰੀ ਦੀ ਹੈ ਵੀਰੇ।
ਕਿਹੜੀ ਫੈਕਟਰੀ ਦੀ?
ਫਿਰ ਉਹਨੂੰ ਦੱਸ ਤਾਂ ਦਿੱਤਾ ਇੱਕ ਨੂੰ।
ਤੁਸੀਂ ਦੱਸੋ ਕਿਹੜੀ ਫੈਕਟਰੀ ਦੀ ਹੈ?
ਮਨਦੀਪ trading company.
ਇਹ ਵੇਸਟੇਜ ਜਿਹੜੀ ਹੈਗੀ ਆ, ਉੱਥੇ ਬਣਦਾ ਕੀ ਆ?
ਲਫਾਫਾ ਬਣਦਾ, ਪੈਪ ਬਣਦਾ।
ਜਿਹੜੀ ਤੁਸੀਂ ਉਰੇ ਸੁੱਟਣ ਆਏ ਹੋ, ਉਰੇ ਪੁੱਛ ਕੇ ਸੁੱਟਿਆ ਕਿਸੇ ਨੂੰ ਜਾਂ ਆਪੇ?
ਉੱਥੇ ਇਹਨਾਂ ਦਾ ਡੱਗ ਆ ਜਿੱਥੇ ਕੂੜਾ ਸੁੱਟਦੇ ਨੇ ਸ਼ਹਿਰ ਦਾ।
ਹਾਂਜੀ ਹਾਂਜੀ।
ਉੱਥੇ ਬੰਦਾ ਬੈਠਾ ਇਹਨਾਂ ਦਾ ਮੁਲਾਜ਼ਮ, ਉਹ ਕਹਿੰਦਾ ਉੱਥੇ ਸੁੱਟਿਆ।
ਨਹੀਂ, ਆ ਉਰੇ ਰੋਡ ਆ, ਕਹਿੰਦੇ ਪਿੰਡ ਵਾਲੇ ਕਹਿੰਦੇ ਰੋਡ ਤੇ ਸੁੱਟ ਗਏ।
ਇਹਦੇ ਬਾਰੇ ਪਤਾ ਨਹੀਂ ਵੀ ਉਰੇ ਬਣਦਾ।
ਨਹੀਂ।
ਸਾਨੂੰ ਪਤਾ ਹੁੰਦਾ ਬਾਜੇ ਥੋੜ੍ਹੇ ਸੁੱਟਾਂਗੇ ਉਰੇ।
ਨਹੀਂ ਨਹੀਂ, ਆ ਰੋਡ ਦੇ ਉੱਪਰ ਵੀ ਕਹਿੰਦੇ ਸੁੱਟਿਆ ਹੋਇਆ ਸੀ ਸਾਈਡ ਤੇ।
ਯਾਰ, ਆਹ ਅੰਦਰ ਆ।
ਅੱਛਾ।
ਤੂੰ ਮੈਨੂੰ ਦਿਖਾ ਦੇ ਰੋਡ ਤੇ, ਆ ਤਾਂ ਪਹਿਲਾਂ ਦਾ ਪਿਆ ਕੂੜਾ, ਇਹ ਸਾਡਾ ਥੋੜ੍ਹਾ ਆ।
ਅੱਛਾ, ਤੇ ਹੁਣ ਪਿੰਡ ਵਾਲਿਆਂ ਨੇ ਕੀ ਕਿਹਾ ਤੁਹਾਨੂੰ ਆ ਕੇ?
ਉਹ ਕਹਿੰਦੇ ਚੱਕ ਲਓ ਕੂੜਾ, ਮੈਂ ਕੋਈ ਗੱਲ ਨਹੀਂ ਬਈ ਚੱਕ ਲੈਂਦੇ ਹਾਂ।
ਤੇ ਹੁਣ ਇਹ ਕੂੜਾ ਕਿੱਥੇ ਸੁੱਟ ਕੇ ਆਓਗੇ ਤੁਸੀਂ ਫਿਰ?
ਇਹ ਹੁਣ ਜਿੱਥੇ ਉਹ ਸੁਟਾਉਣਗੇ ਕਮੇਟੀ ਵਾਲੇ।
ਅੱਛਾ, ਇਹ ਕਮੇਟੀ ਵਾਲਿਆਂ ਨੇ ਕਿਹਾ ਉਰੇ ਸੁੱਟਣ ਨੂੰ?
ਹਾਂ, ਅਸੀਂ ਆਪਣੀ ਮਰਜ਼ੀ ਨਾਲ ਨਹੀਂ ਆਏ ਬਾਈ।
ਇਹ ਜਿਹੜੇ ਕਮੇਟੀ ਵਾਲੇ, ਠੀਕ ਆ।
ਉੱਥੇ ਜਿਹੜਾ ਉਹਨਾਂ ਦਾ ਮੁਲਾਜ਼ਮ ਬੈਠਾ ਬੰਦਾ, ਉਹਨੇ ਭੇਜਿਆ।
ਉਹਨੇ ਭੇਜਿਆ ਇੱਧਰ ਹੈ।
ਅਸੀਂ ਆਪਣੀ ਮਰਜ਼ੀ ਨਾਲ ਬਾਜੇ ਥੋੜ੍ਹਾ ਪਿੰਡ ਤੋਂ ਜੁੱਤੀਆਂ ਖਾਣੀਆਂ ਯਾਰ।
SHO ਸਾਹਿਬ, ਇੱਕ ਰਾਤ ਘਟਨਾ ਹੋਈ ਸੀਗੀ ਜੋ ਫੈਕਟਰੀ ਦੀ ਵੇਸਟ ਨੂੰ ਲੈ ਕੇ, ਕੀ ਸੀ ਗੱਲਬਾਤ ਹੋਈ, ਦੱਸੋ ਜੀ ਮਾੜਾ।
ਇਹ ਨਾ ਇੱਥੇ ਇੱਕ ਮਨਦੀਪ ਟ੍ਰੇਡਰਜ਼ ਕੰਪਨੀ ਹੈ ਬੌਂਦਲ ਰੋਡ ਤੇ, ਉਹਦਾ ਜਿਹੜਾ ਮਲਬਾ ਸੀਗਾ, ਕੂੜਾ ਕਰਕਟ ਜਾਂ ਉਹਦੀ ਜਿਹੜੀ ਵੇਸਟੇਜ ਸੀਗੀ, ਉਹ ਲੈ ਕੇ ਭਰਥਲੇ ਪਿੰਡ ਦੇ ਕੋਲ ਇੱਕ ਜਗ੍ਹਾ ਸੀਗੀ, ਉੱਥੇ ਸਿੱਟਣ ਚਲੇ ਗਏ ਸੀ। ਉੱਥੇ ਲੋਕਾਂ ਨੇ ਵਿਦਰੋਹ ਕੀਤਾ ਤੇ ਪੁਲਿਸ ਮੌਕੇ ਤੇ ਪਹੁੰਚ ਕੇ ਅਸੀਂ ਉਸ ਨੂੰ ਕਾਬੂ ਕਰਕੇ ਉਹਦੇ ਖਿਲਾਫ ਕਾਰਵਾਈ ਕੀਤੀ ਹੈ।
ਕਿਸ ਤਰ੍ਹਾਂ ਦਾ ਕਚਰਾ ਸੀਗਾ ਜੀ?
ਪਲਾਸਟਿਕ ਦਾ ਕਚਰਾ ਸੀਗਾ, ਜਿਹੜੇ ਉਹ ਲਿਫਾਫੇ ਸੀਗੇ, ਵੇਸਟੇਜ ਸੀਗੀ ਸਾਰੀ।
ਤੇ ਕਿਹੜੀ ਜਗ੍ਹਾ ਤੇ ਸੁੱਟ ਰਹੇ ਸੀਗੇ ਜੀ ਉਹ?
ਇਹ ਭਰਥਲੇ ਪਿੰਡ ਨੂੰ ਰਸਤਾ ਜਾਂਦਾ, ਉੱਥੇ ਸੁੱਟ ਰਹੇ ਸੀਗੇ। ਉਹਨਾਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਦਰਜ ਕੀਤਾ।
ਸੁਣਨ 'ਚ ਇਹ ਵੀ ਹੈ, ਉਹ ਜਿਹੜੀ ਜਗ੍ਹਾ ਵਾ ਨਗਰ ਕੌਂਸਲ ਦੀ ਹੈ ਜੀ?
ਪੂਰੇ ਬਾਰੇ ਅਜੇ ਵੈਰੀਫਾਈ ਕਰਨਾ ਬਾਕੀ।
ਤੇ ਕਿੰਨੇ ਬੰਦਿਆਂ ਤੇ ਪਰਚਾ ਹੋਇਆ ਜੀ?
ਇਹ ਤਿੰਨ ਬੰਦਿਆਂ ਤੇ ਪਰਚਾ ਦਰਜ ਹੋਇਆ।
ਕਿਹੜੀ ਧਾਰਾ ਲੱਗੀ ਹੋਈ ਹੈ?
ਇਹ ਤੇ 269 ਬਿਮਾਰੀ ਫੈਲਾਉਣਾ।
ਤੇ ਗ੍ਰਿਫਤਾਰੀ ਹੋਈ ਹੈ?
ਹਾਂਜੀ, ਗ੍ਰਿਫਤਾਰ ਹੋ।
ਠੀਕ ਹੈ।
ਬਟਾਲਾ ਦੇ ਐਮਐਲਏ ਵੱਲੋਂ ਬਟਾਲਾ ਸ਼ਹਿਰ ਦੀ ਸ਼ੁਰੂਆਤ ਤੇ 70 ਲੱਖ ਦੀ ਲਾਗਤ ਨਾਲ ਕਰੀਬ 100 ਫੁੱਟ ਉੱਚਾ ਤਿਰੰਗਾ ਝੰਡਾ ਲਗਾਇਆ ਗਿਆ ਤੇ ਇਹ ਝੰਡਾ ਬਟਾਲਾ ਤੋਂ 2 ਕਿਲੋਮੀਟਰ ਪਹਿਲਾਂ ਹੀ ਨਜ਼ਰ ਆਵੇਗਾ। ਤੇ ਨਾਲ ਹੀ ਐਮਐਲਏ ਨੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦੇ ਬੁੱਤਾਂ ਦਾ ਵੀ ਉਦਘਾਟਨ ਕੀਤਾ ਗਿਆ।
ਇਸ ਲਈ ਸਾਰੇ ਵਰਕਰ ਸਾਹਿਬਾਨ ਤੇ ਐਮਐਲਏ ਸਾਹਿਬ ਨੂੰ ਵਧਾਈ ਦੇ ਪਾਤਰ ਨੇ ਵੀ ਉਹਨਾਂ ਨੇ ਬਟਾਲੇ 'ਚ ਇੱਕ ਬੜੀ ਵੱਡੀ ਕਮੀ ਸੀ ਜਿਹੜੀ, ਕਿਉਂਕਿ ਦੇਸ਼ ਜਿਹੜਾ ਆਜ਼ਾਦ ਹੋਇਆ ਸ਼ਹੀਦਾਂ ਦੀ ਕੁਰਬਾਨੀ ਨਾਲ, ਤੇ ਕਿਤੇ ਨਾ ਕਿਤੇ ਉਹ ਚੀਜ਼ ਬਟਾਲੇ ਵਿੱਚ ਮਿਸ ਸੀ, ਕਿਤੇ ਨਾ ਕਿਤੇ ਉਹਨਾਂ ਦੀ ਕੋਈ ਯਾਦਗਾਰ ਮਿਸ ਸੀਗੀ। ਸੋ ਐਮਐਲਏ ਸਾਹਿਬ ਨੇ ਅੱਜ ਉਹਨਾਂ ਚੀਜ਼ਾਂ ਨੂੰ ਪੂਰੀਆਂ ਕਰਦਿਆਂ ਹੋਇਆਂ ਅੱਜ ਸਰਦਾਰ ਭਗਤ, ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ, ਸੁਖਦੇਵ ਜੀ ਦਾ ਤੇ ਰਾਜਗੁਰੂ ਦਾ ਬੁੱਤ ਸਥਾਪਨਾ ਕਰਕੇ ਇੱਥੇ ਬਟਾਲੇ ਵਾਲਿਆਂ ਨੂੰ ਬਹੁਤ ਵੱਡਾ ਇੱਕ ਕਹਿ ਲਓ ਕਿ ਤੋਹਫਾ ਦਿੱਤਾ ਹੈ। ਦੂਜਾ ਬਾਕੀ ਇੱਕ ਜੋ ਤਿਰੰਗਾ ਹੈ, ਜਿਹਦੇ ਤੇ ਸਾਰੀ ਦੁਨੀਆ ਨਤਮਸਤਕ ਹੁੰਦੀ ਹੈ, ਸਾਰੇ ਇੰਡੀਆ ਦੀ ਦੁਨੀਆ ਨਤਮਸਤਕ ਹੁੰਦੀ ਹੈ, ਜਦੋਂ ਅਸੀਂ ਵਾਕਈ ਗਰਵ ਨਾਲ ਸਾਡਾ ਵੀ ਸੀਨਾ ਉੱਚਾ ਹੋ ਜਾਂਦਾ ਹੈ। ਤੇ ਅੱਜ ਵਾਕਈ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੇ ਉਸ ਤਿਰੰਗੇ ਨੂੰ ਬਟਾਲੇ ਵਿੱਚ ਲਹਿਰਾ ਕੇ ਸਾਰੇ ਬਟਾਲੇ ਦਾ ਨਾਂ, ਨਾ ਕਿ ਬਲਕਿ ਤਿਰੰਗਾ ਉੱਚਾ ਕੀਤਾ ਹੈ, ਬਲਕਿ ਉਸ ਦੇ ਨਾਲ ਨਾਲ ਸਾਡੇ ਬਟਾਲੇ ਸ਼ਹਿਰ ਦਾ ਵੀ ਨਾਂ ਉੱਚਾ ਕੀਤਾ ਹੈ।
ਮੈਂ ਇਹੋ ਹੀ ਕਹਿਣਾ ਚਾਹੁੰਦਾ ਕਿ ਅੱਜ ਦਾ ਜਿਹੜਾ ਦਿਨ ਆ, ਅੱਜ ਦਾ ਦਿਨ ਰੂਹ ਨੂੰ ਸਕੂਨ ਪਹੁੰਚਾਉਣ ਵਾਲਾ ਦਿਨ ਆ, ਕਿਉਂਕਿ ਇਹ ਮੇਰੀ ਦਿਲੀ ਇੱਛਾ ਸੀ, ਜਦੋਂ ਮੈਂ ਜਲੰਧਰ ਜਾਂਦਾ ਹਾਂ ਜਾਂ ਕਿਸੇ ਮੈਟਰੋ ਸਿਟੀ ਤੇ ਜਾਂਦਾ ਹਾਂ, ਉੱਥੇ ਸਾਡੇ ਫਲੈਗ ਦਾ ਜਿਹੜਾ ਵਾ ਬਕਾਇਦਾ ਮਾਨ ਸਨਮਾਨ ਹੁੰਦਾ ਸੀ, ਵੱਡੇ ਝੰਡੇ ਲੱਗੇ ਹੁੰਦੇ ਸੀ, ਇੱਕ ਮਨ 'ਚ ਰੀਝ ਆਉਂਦੀ ਸੀ ਕਿ ਸਾਡਾ ਬਟਾਲਾ ਕਿਉਂ ਨਹੀਂ। ਫਲੈਗ ਤਾਂ ਸਾਡੇ ਦੇਸ਼ ਦਾ ਲੱਗਾ, ਸਾਡੇ ਦੇਸ਼ ਦੀ ਸ਼ਾਨ ਤੇ ਅੱਜ ਸਾਡੇ ਸ਼ਹਿਰ 'ਚ ਸਥਾਪਿਤ ਹੋਈ ਹੈ, ਪਰ ਉਹਦੇ ਨਾਲ ਨਾਲ ਇਸ ਸ਼ਾਨ ਨੂੰ ਜਿਨ੍ਹਾਂ ਨੇ ਵਧਾਇਆ, ਉਹ ਸ਼ਹੀਦ, ਸਾਡਾ ਮਾਣ, ਪੰਜਾਬ ਦਾ ਮਾਣ, ਹਿੰਦੁਸਤਾਨ ਦਾ ਮਾਣ, ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ, ਉਹਨਾਂ ਦੇ ਜਿਹੜੇ ਸਮਾਰਕ ਅੱਜ ਇੱਥੇ ਸਥਾਪਿਤ ਕੀਤੇ ਗਏ ਨੇ, ਇਹ ਬਟਾਲੇ ਨੂੰ ਹੁਣ ਤੱਕ ਦਾ ਐਮਐਲਏ ਸਾਹਿਬ ਦੇ ਕਰਾਏ ਕੰਮਾਂ ਚੋਂ ਮੇਰੇ ਹਿਸਾਬ ਨਾਲ ਸਭ ਤੋਂ ਵੱਡਾ ਤੋਹਫਾ ਹੈ। ਮੈਂ ਇਸ ਚੀਜ਼ ਵਾਸਤੇ ਮਾਣ ਫਖਰ ਮਹਿਸੂਸ ਕਰਨਾ ਕਿ ਮੈਂ ਆਮ ਆਦਮੀ ਪਾਰਟੀ ਦਾ ਇੱਕ ਸਿਪਾਹੀ ਹਾਂ। ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਸਾਡੇ ਐਮਐਲਏ ਨੇ, ਜਿਨ੍ਹਾਂ ਨੇ ਸ਼ਹਿਰ ਦੇ ਵਿੱਚ ਉਹ ਕੰਮ ਕੀਤਾ, ਉਹ ਉਪਰਾਲਾ ਕੀਤਾ ਜੋ ਕਿ 70 ਸਾਲਾਂ ਦੀ ਆਜ਼ਾਦੀ ਦੇ ਵਿੱਚ ਕਿਸੇ ਵੀ ਪਹਿਲੇ ਲੀਡਰ ਨੇ ਇਸ ਵੱਲ ਧਿਆਨ ਹੀ ਨਹੀਂ ਦਿੱਤਾ ਕਿ ਇਹ ਵੀ ਇੱਕ ਸ਼ਹਿਰ ਨੂੰ ਆਇਡੈਂਟੀਟੀ ਦੇਣ ਵਾਸਤੇ ਬਹੁਤ ਜ਼ਰੂਰੀ ਕੰਮ ਆ। ਸੋ ਇਸ ਵਾਸਤੇ ਮੈਂ ਅੱਜ ਦੇ ਦਿਨ ਨੂੰ ਕਹਿੰਦਾ ਕਿ ਅੱਜ ਦਾ ਦਿਨ ਜਿਹੜਾ ਵਾ, ਉਹ ਸਾਡੀ ਰੂਹ ਨੂੰ ਸਕੂਨ ਪਹੁੰਚਾਉਣ ਵਾਲਾ ਦਿਨ ਆ। ਐਮਐਲਏ ਸਾਹਿਬ ਇਸ ਵਾਸਤੇ ਵਧਾਈ ਦੇ ਪਾਤਰ ਨੇ, ਮੈਂ ਉਹਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦਾ। ਔਰ ਇੱਕ ਅਪੀਲ ਮੈਂ ਹੋਰ ਕਰਨੀ ਚਾਹਾਂਗਾ ਐਮਐਲਏ ਸਾਹਿਬ ਨੂੰ ਤੁਹਾਡੇ ਚੈਨਲ ਦੇ ਥਰੂ ਆਪਣੀ ਹਾਈ ਕਮਾਂਡ ਨੂੰ ਕਿ ਜਿਵੇਂ ਉਹਨਾਂ ਨੇ ਇੱਕ ਆਮ ਘਰ ਦੇ ਮੁੰਡੇ ਨੂੰ ਚੁੱਕ ਕੇ ਐਮਐਲਏ ਦੀ ਟਿਕਟ ਦਿੱਤੀ ਤੇ ਫੌਜ ਨੇ ਉਹਦੇ ਮਗਰ ਦਿਨ ਰਾਤ ਇੱਕ ਕਰਕੇ ਉਹਨਾਂ ਨੂੰ ਐਮਐਲਏ ਬਣਾਉਣ 'ਚ ਪੂਰਾ ਜੀ ਜਾਨ ਲਾਇਆ ਔਰ ਐਮਐਲਏ ਬਣਾਇਆ। ਉਸੇ ਤਰੀਕੇ ਮੈਂ ਫਿਰ ਇੱਕ ਅਪੀਲ ਕਰਾਂਗਾ ਆਪਣੀ ਹਾਈ ਕਮਾਂਡ ਨੂੰ ਕਿ ਇਹ ਸਮੂਹ ਵਰਕਰਾਂ ਦੀ ਇੱਕ ਡਿਮਾਂਡ ਆ ਕਿ ਐਮਪੀ ਦੀ ਟਿਕਟ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਸਾਡੇ ਜਿਹੜੇ ਜ਼ਮੀਨ ਨਾਲ ਜੁੜੇ ਸਾਡੇ ਪਿਆਰੇ ਹਰਮਨ ਪਿਆਰੇ ਨੇਤਾ ਨੇ ਰਕੇਸ਼ ਕੁਮਾਰ ਤੁਲੀ ਜੀ, ਜਿਹੜੇ ਗਰੀਬਾਂ ਦੇ ਹਮਦਰਦ ਨੇ, ਹਰ ਇੱਕ ਦੇ ਸੁੱਖ ਦੁੱਖ ਦੇ ਸਾਂਝੇ ਹੁੰਦੇ ਨੇ, ਸ਼ਰੀਕ ਹੁੰਦੇ ਨੇ ਔਰ ਹਰ ਇੱਕ ਨੂੰ ਬੜੀ ਨਿਮਰਤਾ ਦੇ ਨਾਲ ਮਿਲਦੇ ਨੇ। ਜੇ ਅਸੀਂ ਟਿਕਟ ਲੜਨੀ ਚਾਹੁੰਦੇ ਆ ਤੇ ਕੈਂਡੀਡੇਟ ਜਿਹੜਾ ਮਰਜ਼ੀ ਲੈ ਆਈਏ, ਪਰ ਜੇ ਅਸੀਂ ਟਿਕਟ ਲੋਕ ਸਭਾ ਹਲਕਾ ਗੁਰਦਾਸਪੁਰ ਜਿੱਤਣਾ ਚਾਹੁੰਦੇ ਆ ਤੇ ਫਿਰ ਟਿਕਟ ਜਿਹੜੀ ਹੈ ਰਕੇਸ਼ ਕੁਮਾਰ ਤੁਲੀ ਜੀ ਨੂੰ ਦੇ ਕੇ ਸਾਨੂੰ ਇਹ ਮਾਣ ਬਖਸ਼ਿਆ ਜਾਏ, ਤਾਂ ਜੋ ਅਸੀਂ ਇਹ ਕਹੀਏ ਕਿ ਐਮਪੀ ਕੈਂਡੀਡੇਟ ਬਟਾਲੇ ਤੋਂ ਆ ਤੇ ਅਸੀਂ ਪਾਰਟੀ ਨਾਲ ਵਾਅਦਾ ਕਰਨੇ ਆ, ਹਾਈ ਕਮਾਂਡ ਨਾਲ ਵਾਅਦਾ ਕਰਨੇ ਆ ਕਿ ਅਸੀਂ ਟਿਕਟ ਜਿਹੜੀ ਆ ਉਹਨਾਂ ਦੀ ਪਾਰਟੀ ਦੀ ਝੋਲੀ 'ਚ ਜਿੱਤ ਕੇ ਪਾਵਾਂਗੇ। ਉਹਦੇ ਵਾਸਤੇ ਸਾਰਾ ਦਿਨ ਰਾਤ ਇੱਕ ਕਰਾਂਗੇ। ਜਿੰਨੇ ਸਾਡੇ ਵਲੰਟੀਅਰ ਨੇ, ਸਮੂਹ ਵਲੰਟੀਅਰ ਆਮ ਆਦਮੀ ਪਾਰਟੀ ਹਲਕਾ ਗੁਰਦਾਸਪੁਰ ਦੀ ਆਵਾਜ਼ ਆ।
ਅਕਸਰ ਦੇਖਿਆ ਜਾਂਦਾ ਹੈ ਕਿ ਜੋ ਵੀ ਸ਼ਹਿਰ ਤੋਂ ਬਾਹਰ ਗੁੱਜਰਾਂ ਦੇ ਡੇਰੇ ਨੇ, ਉਹਨਾਂ ਨੇ ਆਪਣੇ ਡੇਰਿਆਂ ਵਿੱਚ ਮੰਦਬੁੱਧੀ ਲੋਕਾਂ ਨੂੰ ਬੰਧੂਆ ਮਜ਼ਦੂਰ ਬਣਾਇਆ ਹੁੰਦਾ ਹੈ। ਅਜਿਹਾ ਹੀ ਮਾਮਲਾ ਬਟਾਲਾ ਵਿਖੇ ਵੀ ਨਜ਼ਰ ਆਇਆ, ਜਿੱਥੇ ਗੁੱਜਰਾਂ ਨੇ ਆਪਣੇ ਡੇਰੇ ਦੇ ਦੋ ਲੋਕਾਂ ਨੂੰ ਰੱਖਿਆ ਦਾ ਨਾਂ ਸੀ, ਜਿਨ੍ਹਾਂ ਵਿੱਚ ਇੱਕ ਪੰਜਾਬੀ ਅਤੇ ਇੱਕ ਨੇਪਾਲ ਦਾ ਸੀ ਤੇ ਪੰਜਾਬੀ ਵਿਅਕਤੀ ਨੇ ਕਿਹਾ ਕਿ ਉਹ ਖੁਦ ਕੰਮਕਾਰ ਕਰ ਰਿਹਾ ਸੀ ਤੇ ਨੇਪਾਲੀ ਨੇ ਕਿਹਾ ਕਿ ਉਸ ਨੂੰ ਜ਼ਬਰਦਸਤੀ ਰੱਖਿਆ ਗਿਆ। ਮੌਕੇ ਤੇ ਪਹੁੰਚੀ ਪੁਲਿਸ ਨੇ ਦੋਨਾਂ ਮਜ਼ਦੂਰਾਂ ਨੂੰ ਹਿਰਾਸਤ ਵਿੱਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਨਾਮ ਮੇਰਾ ਸ਼ਫੀ।
ਸ਼ਫੀ, ਕੋਈ ਨਹੀਂ, ਕਿਉਂ ਐਸੇ ਡੇਰਿਆਂ ਤੇ ਕਿਉਂ ਰੌਲਾ ਪੈਂਦਾ ਬੰਦੇ ਰੱਖਣ ਦਾ?
ਬੰਦੇ ਰੱਖਣ ਦਾ ਸਰ ਜੀ ਰੌਲਾ ਤੇ ਕਾਂ ਤਾਂ ਆਪਣੀ ਮਰਜ਼ੀ ਨਾਲ ਬੰਦਾ ਰਹਿਣਾ। ਤੁਸੀਂ ਬਿਆਨ ਤਾਂ ਅੱਗੇ ਲੈ ਲਿਆ ਇਹਦੇ ਕੋਲ, ਉਹ ਸਭ ਕੁਝ ਦੱਸੀ ਜਾਣ ਡਿਆ। ਮੈਂ ਕਿਹਾ 7000 ਰੁਪਏ ਮਹੀਨਾ ਹੋਈ ਤਨਖਾਹ ਤੇ ਆਪਣੀ ਮਰਜ਼ੀ ਨਾਲ ਰਹਿੰਦਾ ਵਾ। ਹਾਲੇ ਵੀ ਤੇਰੇ ਸਾਹਮਣੇ, ਤੁਸੀਂ ਬੰਦੇ ਨੂੰ ਬੇਸ਼ੱਕ ਲੈ ਕੇ ਪੁੱਛ ਲਓ ਜਿੱਦਾਂ ਮਰਜ਼ੀ। ਜੇ ਇਹਦਾ ਦਿਲ ਮੰਨਦਾ ਤੇ ਰਹੂਗਾ, ਨਹੀਂ ਤਾਂ ਜੋ ਜੇ ਕੋਈ ਕਹਿੰਦਾ ਉਹ ਕਰਦਾ।
ਦਿੱਤੀ ਦੀ ਹੈ ਵੀ ਕਿੱਥੋਂ ਆਇਆ ਤੇ ਕਿੰਨੇ?
ਉਹ ਤੇ ਸਭ ਕੁਝ ਦੱਸਣ ਨੇ, ਬਿਲਕੁਲ ਸਹੀ ਬੰਦਾ ਨਾ, ਫਤਿਹਾਬਾਦ ਦਾ ਬੰਦਾ।
ਪਹਿਲਾਂ ਪਤਾ ਨਹੀਂ ਕਿਤੇ ਗੁਜਰਾਂ ਰਹਿੰਦਾ ਸੀ, ਕਿਤੇ ਕਿੱਥੇ, ਪਤਾ ਨਹੀਂ।
ਤੁਸੀਂ ਕੋਈ ਇਤਲਾਹ ਦਿੱਤੀ ਥਾਣੇ ਜਾਂ?
ਤਲਾਹ ਤੇ ਨਹੀਂ ਦਿੱਤੀ, ਪਰ ਤਲਾਹ ਤਾਂ ਤੇ ਦਿੰਦੇ ਅਸੀਂ ਕਿ ਜੇ ਕੋਈ ਬੰਦਾ ਹੋਰ ਕੋਈ ਮੈਂਟਲ ਤੌਰ 'ਤੇ ਬੰਦਾ ਬਿਲਕੁਲ ਸਹੀ ਆ, ਬਿਆਨ ਤੁਹਾਡੇ ਸਾਹਮਣੇ ਦੇਈ ਜਾਣ ਡਿਆ ਉਹ।
ਨੇਪਾਲੀ ਬੰਦਾ ਕਹਿੰਦਾ ਕਿ
ਉਹ ਤੇ ਨਹੀਂ ਮੇਰਾ ਬੰਦਾ, ਉਹ ਤੇ ਮੇਰਾ ਨਹੀਂ, ਮੇਰੇ ਤੇ ਕੋਈ ਆ ਬੰਦਾ ਵਾ।
ਜੀ।
ਮਨਜੀਤ, ਕਿੱਥੇ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਫਤਿਹਾਬਾਦ ਦਾ, ਗੋਇੰਦਵਾਲ ਸਾਹਿਬ ਦੇ ਲਾਗੇ ਰਹਿਣ ਵਾਲਾ।
ਅੱਛਾ, ਇੱਥੇ ਕਦੋਂ ਦੇ ਆਏ ਹੋ?
ਇਥੇ ਮਹੀਨਾ ਕੁ ਹੋ ਗਿਆ, ਮੈਂ ਆਪਦੀ ਮਰਜ਼ੀ ਨਾਲ ਆਇਆ, ਇੱਥੇ ਕੰਮ ਕਰਦਾ ਇਹਨਾਂ ਦੇ। 7000 ਰੁਪਏ ਤਨਖਾਹ ਕੀਤੀ ਹੈ।
ਪਹਿਲਾਂ ਕਿੱਥੇ ਦੇ?
ਪਹਿਲਾਂ ਤਾਂ ਮੈਂ ਤਰਨਤਾਰਨ ਰਹਿੰਦਾ ਹੁੰਦਾ, ਉੱਥੇ ਕੰਮ ਕਰਦਾ, ਉੱਥੋਂ ਬਾਅਦ 'ਚ ਇੱਥੇ ਆ ਗਿਆ ਤੇ ਇੱਥੇ ਬਾਅਦ 'ਚ ਸਿੱਧਾ ਇੱਥੇ ਆਇਆ। ਮਹੀਨਾ ਕੁ ਹੋ ਗਿਆ ਮੈਨੂੰ ਆਏ ਨੂੰ ਇੱਥੇ, ਜ਼ਿਆਦਾ ਟਾਈਮ ਨਹੀਂ ਹੋਇਆ।
ਭਾਜੀ, ਮੇਰਾ ਨਾਮ ਜਗਰੂਪ ਸਿੰਘ ਆ। ਸਾਡੀ ਸੰਸਥਾ ਬਾਬਾ ਫਤਿਹ ਸਿੰਘ ਅਨਾਥ ਆਸ਼ਰਮ। ਕਿਉਂਕਿ ਇਹ ਭਾਜੀ ਅੱਗੇ ਵੀ ਇਹਨਾਂ ਕੋਲ ਪਿਛਲੇ ਦਿਨੀ ਬੰਦਾ ਛਡਾ ਖੜਿਆ, ਸਾਡੇ ਕੋਲ ਲਿਖਤੀ ਪਿਆ ਵਾ। ਦੂਜੀ ਸੰਸਥਾ ਨੇ, ਤੇਰਾ ਆਸਰਾ ਸੁਸਾਇਟੀ ਨੇ ਸਾਡੇ ਕੋਲ ਲਿਖਤੀ ਪਿਆ ਵਾ ਕਿ ਜੇ ਸਾਡੇ ਕੁੱਲ ਚੋਂ ਕਿਤੇ ਬੰਦਾ ਲੱਭਦਾ ਤਾਂ ਸਾਡੇ ਕਾਨੂੰਨੀ ਕਾਰਵਾਈ ਕਰ ਦਿਓ। ਉਹਨਾਂ ਕਾਨੂੰਨੀ ਕਾਰਵਾਈ ਨਹੀਂ ਕੀਤੀ। ਅੱਜ ਫਿਰ ਇਹਨਾਂ ਕੋਲ ਤਿੰਨ ਬੰਦੇ ਬਰਾਮਦ ਹੋ ਗਏ ਆ। ਜਿਹੜਾ ਪੰਜਾਬੀ ਬੰਦਾ ਵਾ, ਉਹ ਕਹਿੰਦਾ ਵਾ ਮੈਂ ਮਤਲਬ ਮੈਂ ਮਰਜ਼ੀ ਨਾਲ ਰਹਿ ਰਿਹਾ, ਇੱਕ ਘੰਟੇ ਵਾਸਤੇ ਸਾਨੂੰ ਦੇ ਦਿਓ, ਇਹੋ ਬੰਦਾ ਬੋਲੂਗਾ ਮੇਰੇ ਨਾਲ ਕੀ ਕੀ ਕਰਦੇ ਆ। ਜਿਹੜਾ ਨੇਪਾਲੀ ਆ, ਉਹਨੂੰ ਤੁਹਾਡੇ ਸਾਹਮਣੇ ਵੇਖ ਲਓ ਕਿ ਅੰਦਰ ਉਹਨਾਂ ਵਾੜ ਲਿਆ, ਕਿੱਦਾਂ ਹਾਲਾਤਾਂ 'ਚ ਵਾੜ ਲਿਆ। ਜੇ ਤੇ ਇਹਨਾਂ ਬੰਦੇ ਤਿੰਨੇ ਦੇ ਦੇ ਠੀਕ ਆ, ਨਾ ਦੇ ਤੇ ਇਹਨਾਂ ਤੇ ਕਾਨੂੰਨੀ ਕਾਰਵਾਈ ਕਰਾਵਾਂਗੇ।
ਅਸੀਂ ਗੁੱਜਰਾਂ ਦੇ ਡੇਰੇ ਤੇ ਆਏ ਹਾਂ। ਇੱਥੇ ਆਣ ਕੇ ਵੇਖਿਆ ਦੋ ਬੰਦੇ, ਇੱਕ ਮਨਜੀਤ ਸਿੰਘ ਆ ਤੇ ਇੱਕ ਮੁੰਡਾ ਕੰਸਰਾਜ। ਇਹ ਦੋਵੇਂ ਬੰਦੇ ਆ। ਕੰਸਰਾਜ ਨੂੰ ਬੀਬੀ ਨੇ ਨਾ ਅੰਦਰ ਵਾੜ ਲਿਆ ਸ਼ਟਰ 'ਚ, ਤੇ ਉਹ ਪਿਆਰ ਮੁਹੱਬਤ ਨਾਲ ਇਹਨੂੰ ਸ਼ਟਰ ਦਾ ਖੁਲ੍ਹਾ ਕੇ ਬਾਹਰ ਲਿਆਏ ਆ। ਉਸ ਬੰਦੇ ਨੂੰ ਪੁੱਛਿਆ ਕੰਸਰਾਜ ਨੂੰ ਵੀ ਤੈਨੂੰ ਕੋਈ ਪੈਸਾ ਦਿੰਦੇ ਹੋ? ਆਂਦਾ ਮੈਨੂੰ ਪੈਸਾ ਨਹੀਂ ਦਿੰਦੇ, ਮੈਨੂੰ ਰੋਟੀ ਪਾਣੀ ਜ਼ਰੂਰ ਖਵਾਉਂਦੇ ਆ ਤੇ ਮੈਂ ਰੋਟੀ ਪਾਣੀ ਤੇ ਮੈਨੂੰ ਕੋਈ ਪੈਸਾ ਨਹੀਂ ਦਿੰਦਾ। ਤੇ ਇਹਨੂੰ ਪੁੱਛਿਆ ਕਿੰਨਾ ਚਿਰ ਹੋ ਗਿਆ? ਆਂਦਾ ਕਾਫੀ ਦੇਰ ਦਾ ਇੱਥੇ ਰਹਿਣਾ। ਇਹ ਨਹੀਂ ਪਤਾ ਵੀ ਸਾਲ ਹੋ ਗਿਆ ਜਾਂ 2 ਸਾਲ ਹੋ ਗਏ ਆ, ਇਹ ਤੇ ਇਹਨਾਂ ਨੂੰ ਪਤਾ ਆ। ਮਨਜੀਤ ਸਿੰਘ ਨੂੰ ਪੁੱਛਿਆ, ਇਹ ਵੀ ਕਹਿੰਦਾ ਵੀ ਮੈਨੂੰ ਮਹੀਨਾ ਕੁ ਹੋ ਗਿਆ ਇੱਥੇ ਆਏ ਨੂੰ। ਇਹ ਹੈਗਾ ਫਤਿਹਾਬਾਦ ਦਾ ਵਾ, ਸਾਨੂੰ ਨਹੀਂ ਪਤਾ ਮਹੀਨਾ ਹੋ ਗਿਆ ਜਾਂ ਡੇਢ ਹੋ ਗਿਆ ਹੋਵੇ ਜਾਂ ਮਹੀਨੇ ਦੇ ਕਰੀਬ ਲਾ ਲਓ। ਹੁਣ ਇਹਨਾਂ ਨੂੰ ਅਸੀਂ ਦੋਵਾਂ ਪਾਰਟੀਆਂ, ਦੋਵਾਂ ਜਵਾਨਾਂ ਨੂੰ SHO ਕੋਲ ਲੈ ਕੇ ਚੱਲੇ ਉੱਥੇ। ਜੋ ਬਣਦਾ ਹੋਊਗਾ ਨਿਆਂ ਇਹਨਾਂ ਨੂੰ ਦਿੱਤਾ ਜਾਊਗਾ, ਜੇ ਕਾਰਵਾਈ ਕਰਨੀ ਹੋਊਗੀ ਤੇ ਕਾਰਵਾਈ ਕਰ ਦਾਂਗੇ।
ਫਿਰੋਜ਼ਪੁਰ ਦੇ ਪਿੰਡ ਗੱਟੀ ਰਾਜੋਕੇ 'ਚ ਜ਼ਮੀਨੀ ਵਿਵਾਦ ਨੂੰ ਲੈ ਕੇ ਹੋਈ ਲੜਾਈ। ਆਦੀ ਮਜ਼ਦੂਰ ਤੇ ਜ਼ਬਰੀ ਜ਼ਮੀਨ ਤੇ ਕਬਜ਼ਾ ਕਰਨ ਦਾ ਦੋਸ਼, ਪਿੰਡ ਵਾਸੀਆਂ ਤੇ ਕਬਜ਼ੇ ਵਾਲਿਆਂ ਵਿਚਕਾਰ ਜ਼ਬਰਦਸਤ ਲੜਾਈ ਹੋ ਗਈ। ਇੱਟ ਪੱਥਰ ਲੈ ਕੇ ਜਾ ਰਿਹਾ ਇੱਕ ਟਰੈਕਟਰ ਲੋਕਾਂ ਨੂੰ ਟੱਕਰ ਮਾਰਦਾ ਹੋਇਆ ਵੀ ਨਜ਼ਰ ਆਇਆ। ਜਾਣਕਾਰੀ ਅਨੁਸਾਰ ਦੋ ਡੇਰਾ ਵਿਚਕਾਰ ਜ਼ਮੀਨੀ ਵਿਵਾਦ ਚੱਲ ਰਿਹਾ ਸੀ ਤੇ ਇੱਕ ਧਿਰ ਨੇ ਉਸ ਜ਼ਮੀਨ ਤੇ ਕਿਲਾ ਬਣਾਉਣ ਲਈ ਦਿੱਤਾ ਹੋਇਆ ਸੀ। ਝਗੜਾ ਸੁਲਝਾਉਣ ਤੋਂ ਬਾਅਦ ਗੁਰਦੁਆਰਾ ਸਾਹਿਬ ਵਿਖੇ ਨਿਸ਼ਾਨ ਸਾਹਿਬ ਵੀ ਲਗਾਇਆ ਗਿਆ ਸੀ, ਪਰ ਪਿੰਡ ਵਾਸੀਆਂ ਨੇ ਜ਼ਮੀਨ ਤੇ ਕਬਜ਼ਾ ਕਰਨ ਵਾਲਿਆਂ ਤੇ ਨਿਸ਼ਾਨ ਸਾਹਿਬ ਨੂੰ ਪੁੱਟਣ ਦਾ ਦੋਸ਼ ਲਗਾਇਆ।
ਕੀ ਨਾਮ ਕੀ ਤੁਹਾਡਾ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਗੱਟੀ ਰਾਜੋ, ਸਾਹਮਣੇ ਆਪਣਾ ਘਰ ਦਿਖਾਈ ਦੇ ਰਿਹਾ। ਜਿਸ ਟਾਈਮ ਨਿਸ਼ਾਨ ਸਾਹਿਬ ਕਹੀਆਂ ਲੈ ਕੇ ਤੇ ਪੱਟਣ ਸ਼ੁਰੂ ਕਰ ਦਿੱਤਾ, ਦੋ ਤਿੰਨ ਬੰਦੇ, ਪੰਜ ਸੀ ਉਹ, ਤਿੰਨੇ ਚਾਰੇ ਭਰਾ ਆਪ ਹੀ ਸੀ, ਨਾਲ ਕੋਈ ਉਹਨਾਂ ਦੇ ਪਿੰਡ ਤੋਂ ਮਧਰਿਆਂ ਚੋਂ ਆਏ ਸੀ। ਜਦੋਂ ਨਿਸ਼ਾਨ ਸਾਹਿਬ ਪੱਟ ਰਿਹਾ ਸੀ, ਉਸ ਟਾਈਮ ਮੈਂ ਵੀ ਉਥੋਂ ਘਰੋਂ ਟੁਰ ਪਿਆ। ਇੱਥੋਂ ਵਿਚਾਰੀਆਂ ਕੁੜੀਆਂ ਆਣ ਕੇ ਉਹਨਾਂ ਨਿਸ਼ਾਨ ਸਾਹਿਬ ਫੜਿਆ, ਉਹਨਾਂ ਅੱਗੋਂ ਖਿੱਚ ਕੇ ਤੇ ਸਾਰੇ ਨਿਸ਼ਾਨ ਸਾਹਿਬ ਨੂੰ ਪਾੜ ਦਿੱਤੀ। ਇੰਨੀ ਬੇਇੱਜ਼ਤੀ ਕੀਤੀ ਏ ਗੁਰੂ ਘਰ ਦੀ ਵੀ ਦਾਰੂ ਪੀ ਕੇ ਬੜਾ ਪਰੇਸ਼ਾਨ ਦੀ ਗੱਲ ਏ। ਸਾਰੇ ਪਿੰਡ ਨੂੰ ਉਹਨਾਂ ਸੱਟ ਦਿੱਤਾ। ਕਿਉਂ ਆਪਣੀ ਇਹ ਆ ਕਿੱਥੋਂ ਦੀ ਆਵਾਜ਼ ਪਹੁੰਚਦੀ ਆਪਣੀ ਅੰਮ੍ਰਿਤਸਰ ਦੀ। ਹਾਂ, ਕਬਜ਼ਾ ਲੈਣਾ ਸੀ, ਟਰੈਕਟਰ ਨਾਲ ਸੰਦ ਵੀ ਲੈ ਕੇ ਆਏ ਆ, ਟਰੈਕਟਰ ਵੀ ਲੈ ਕੇ। ਪਹਿਲੋਂ ਪੁਲਿਸ ਨੇ ਜ਼ਮੀਨ ਹੈਗੀ ਸੀ ਨਿਸ਼ਾਨ ਸਿੰਘ, ਗੁਰਨਾਮ ਸਿੰਘ ਦੀ ਤੇ ਸਰੂਪ ਸਿੰਘ ਦੀ, ਤਿੰਨਾਂ ਭਰਾਵਾਂ ਦੀ। ਇਹਨਾਂ ਦੀ ਪੈਲੀ ਸੀ, ਇਹਨਾਂ ਪੈਲੀ ਕਾਲੇ ਨੂੰ ਦਿੱਤੀ ਸੀ, ਉਧਰ ਵਾਲੀ ਵੱਖਰਾ ਕਬਜ਼ਾ ਸੀ।
ਇਹ ਗੁਰਦੁਆਰਾ ਸਾਹਿਬ ਬਣ ਰਿਹਾ?
ਹਾਂ, ਇਹ ਗੁਰਦੁਆਰਾ ਬਣ ਰਿਹਾ। ਇਹ ਨਿਸ਼ਾਨ ਇਹਨਾਂ ਨੇ, ਗੁਰਨਾਮ ਸਿੰਘ ਸਰੂਪ ਹੋਣਾਂ ਨੇ ਇਹਨਾਂ ਦਿੱਤੀ ਗੁਰਦੁਆਰੇ ਨੂੰ।
ਗੁਰਦੁਆਰੇ ਤੇ ਕਬਜ਼ਾ ਕੀਤਾ ਗਿਆ, ਕੀ ਕਰਨਾ?
ਹਾਂ, ਇਹਨਾਂ ਪੈਲੀ ਇਹਨਾਂ ਦੀ ਏ। ਜਿਹੜੀ ਪੈਲੀ ਇਹਨਾਂ ਨੂੰ ਦਿੱਤੀ ਗਈ, ਉਹ ਪੈਲੀ ਉਧਰ ਏ, ਵੱਖਰੀ ਇਹਨਾਂ ਦੀ ਏ। ਇੱਥੇ ਪੈਲੀ ਇਹ ਨਹੀਂ ਦਿੱਤੀ ਇਹਨਾਂ, ਇਹ ਨਜਾਇਜ਼ ਹੀ ਕਬਜ਼ਾ ਕਰ ਰਿਹਾ।
ਮੇਰਾ ਨਾਮ ਗੋਮਾ ਸਿੰਘ ਹੈ ਜੀ।
ਗੁੰਮਾ ਸਿੰਘ, ਕੀ ਦੇਖਿਆ ਜਿਹੜਾ ਇੱਥੇ ਕਬਜ਼ਾ ਕਰਨ ਆਏ ਸੀ? ਕੌਣ ਸੀ?
ਇਹ ਜੀ ਪਿੰਡ ਮਧਰੇ ਤੋਂ ਗੁਰਮੀਤ ਸਿੰਘ ਉਰਫ ਕਾਲਾ ਆੜ੍ਹਤੀਆ ਇੱਕ, ਤਾਂ ਇਹਨਾਂ ਦਾ ਅੰਦਰੂਨੀ ਆਪਸੀ ਜੋ ਵੀ ਲੈਣ ਦੇਣ ਸੀ, ਕਿਸੇ ਨੂੰ ਪਤਾ ਨਹੀਂ, ਪਰ ਜਿਹੜਾ ਇਹ ਨਿਸ਼ਾਨ ਸਾਹਿਬ ਦੀ ਇੱਕ ਕਿੱਲਾ ਗੁਰਨਾਮ ਸਿੰਘ ਤੇ ਇਹਦੇ ਬੱਚਿਆਂ ਦੇ ਨਾਂ, ਇਹਦੇ ਭਤੀਜਿਆਂ ਦੇ ਨਾਂ ਜ਼ਮੀਨ ਹੈ ਜਿਹੜੀ, ਇਹਦੇ ਨਾਲ ਇਹ ਅਣਹੋਣੀ ਹੋਣ ਲੱਗੀ ਤੋਂ ਇਹਨੇ ਗੁਰਦੁਆਰਾ ਸਾਹਿਬ ਦਾਨ ਕੀਤੀ। ਤਾਂ ਕਾਫੀ ਦਿਨਾਂ ਦੀ ਪੁਲਿਸ ਜਿਹੜੀ ਹੈ ਗੁਰਮੀਤ ਸਿੰਘ ਦੇ ਕਹਿਣ ਤੇ ਪੰਚਾਇਤ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਇਹ ਨਿਸ਼ਾਨ ਸਾਹਿਬ ਇੱਥੇ ਇਸ ਤਰ੍ਹਾਂ ਲਾਣਾ ਜਿਹੜਾ ਹੈ, ਇਹ ਕੋਈ ਅਸੂਲ ਨਹੀਂ। ਔਰ ਇਹਦੇ ਕੋਲ ਇੰਨੀ ਕਿੰਨੀ ਮਾਇਆ ਧਾਰੀ ਹੈ, ਜਿਹਦੇ ਕੋਲੇ 10 ਰੁਪਈਏ ਤਾਂ ਹੈ ਨਹੀਂ ਗੇ, ਇਹਨੇ ਦਾਨ ਕਿਵੇਂ ਕੀਤੀ? ਪਰ ਅਸੀਂ ਪ੍ਰਸ਼ਾਸਨ ਨੂੰ ਇਹ ਦੱਸਿਆ, ਦਾਨ ਜਿਹੜਾ ਗਰੀਬ ਤੋਂ ਗਰੀਬ ਮਹਾਂ ਕੰਗਾਲ ਹੈ, ਹਾਰ ਕੇ ਉਹ ਆਪਦਾ ਘਰ ਵੀ ਦਾਨ ਕਰ ਸਕਦਾ ਹੈ। ਦਾਨ ਕਰਨਾ ਕਿਸੇ ਤੋਂ ਪੁੱਛਣ ਵਾਸਤੇ ਨਹੀਂ ਜਾਇਆ ਜਾਂਦਾ। ਤਾਂ ਪਿੰਡ ਦੀ ਪੰਚਾਇਤ ਨੂੰ ਇਹਨਾਂ ਦਾਨ ਕੀਤਾ, ਇਹ ਨਿਸ਼ਾਨ ਸਾਹਿਬ ਜਿਹੜਾ ਲਾਇਆ ਗਿਆ ਇਸ ਕਿੱਲੇ ਦੇ ਵਿੱਚ। ਅੱਜ ਕੀ ਹੋਇਆ, ਗੁਰਮੀਤ ਸਿੰਘ ਨੇ ਪੁਲਿਸ ਨੂੰ ਲੈ ਕੇ ਪਹਿਲੇ ਇਹਨਾਂ ਦੇ ਪੂਰੇ ਘਰ ਦੇ ਉੱਤੇ ਕਬਜ਼ਾ ਕੀਤਾ, ਸਾਰੇ ਪਰਿਵਾਰ ਨੂੰ ਬੜਾ ਬੁਰੀ ਹਾਲਾਤ ਨਾਲ ਦਬਾ ਕੇ ਰੱਖਿਆ। ਜਦੋਂ ਪੁਲਿਸ ਨੂੰ ਪਤਾ ਲੱਗਿਆ ਕਿ ਮੰਨਣ 'ਚ ਨਹੀਂ ਆਉਂਦੇ, ਆਪਣੇ ਆਪ ਇਹ ਨਿਸ਼ਾਨ ਸਾਹਿਬ ਆਪਦੇ ਹੱਥੀਂ ਨਹੀਂ ਪਟਾਉਂਦੇ, ਤਾਂ ਪੁਲਿਸ ਚਲੀ ਗਈ। ਪੁਲਿਸ ਨੇ ਜਾਣੀ ਪ੍ਰਮਾਤਮਾ ਇਹਨਾਂ ਨੂੰ ਕਿਹਾ ਗੁਰਮੀਤ ਸਿੰਘ ਨੂੰ ਵੀ ਤੂੰ ਆਪਣੇ ਆਪ ਕਬਜ਼ਾ ਲੈ ਸਕਦਾ, ਲੈ ਲੈ, ਜਾਂ ਕਿਵੇਂ ਹੋਇਆ। ਪੁਲਿਸ ਚਲੀ ਗਈ, ਉਹ ਬੈਠੇ ਰਹੇ ਨੇ। ਲੋਕ ਵੇਖਦੇ ਵੇਖਦੇ ਚਲੇ ਗਏ ਵੀ ਪੁਲਿਸ ਗਈ, ਲੋਕ ਵੀ ਗਏ। ਇਹ 15-20 ਬੰਦੇ ਸੀ ਜਿਹੜੇ, ਕੁਝ ਬੰਦਿਆਂ ਨੇ ਇਹਨਾਂ ਨੇ ਜਦੋਂ ਅਸੀਂ ਪਹੁੰਚਿਆ ਵੇਖਿਆ ਵੀ ਇਹ ਸ਼ਰਾਬ ਵੀ ਪੀਤੀ ਹੋਈ ਸੀ, ਜਿਨ੍ਹਾਂ ਨੇ ਇਹ ਮਹਾਰਾਜ ਦੇ ਜਿਹੜਾ ਨਿਸ਼ਾਨ ਸਾਹਿਬ ਹੈ ਇਹਨਾਂ ਨੂੰ ਪੁੱਟਿਆ ਔਰ ਬੜੇ ਗਲਤ ਢੰਗ ਨਾਲ ਪੁੱਟਿਆ।
ਕੀ ਮਸਲਾ?
ਅਜੇ ਵੈਰੀਫਾਈ ਕਰ ਰਹੇ ਹਾਂ ਜੀ।
ਸਰ, ਮਸਲਾ ਕੀ ਸੀਗਾ?
ਅਜੇ ਮਸਲੇ ਦਾ ਤਾਂ ਸਮਝ ਰਹੇ ਹਾਂ ਜੀ।
ਕਬਜ਼ੇ ਦਾ ਕਰਨ ਆਏ ਸੀ?
ਕੋਈ ਨਹੀਂ ਜੀ, ਇੱਕ ਪਾਰਟੀ ਹੈ, ਉਹਦਾ ਅਜੇ ਪੱਖ ਸੁਣਿਆ, ਦੂਸਰੀ ਪਾਰਟੀ ਦਾ ਪੱਖ ਸੁਣਦੇ ਆ।
ਬੇਅਦਬੀ ਕੀਤੀ?
ਕੋਈ ਨਹੀਂ, ਅਜੇ ਇਸ ਤਰ੍ਹਾਂ ਦੀ ਕੋਈ ਮੈਟਰ ਨਹੀਂ ਸਾਹਮਣੇ ਆਇਆ।
ਅਗਲੀ ਕਾਰਵਾਈ ਸਰ?
ਵੈਰੀਫਾਈ ਕਰਾਂਗੇ ਜੀ, ਵੈਰੀਫਾਈ ਕਰਕੇ ਜੋ ਵੀ ਹੋਊਗਾ।
ਬਟਾਲਾ ਸ਼ਹਿਰ ਦੇ ਅੰਦਰ ਅੱਜ ਮਾਹੌਲ ਉਸ ਵੇਲੇ ਤਣਾਅਪੂਰਨ ਬਣ ਗਿਆ, ਜਦੋਂ ਪੁਲਿਸ ਥਾਣਾ ਸਿਟੀ ਹਦੂਦ ਤੋਂ ਕੁਝ ਦੂਰੀ ਤੇ ਪੁਰਾਣੀ ਰਾਜਨੀਤਿਕ ਰੰਜਿਸ਼ ਦੇ ਚੱਲਦੇ ਦੋ ਧਿਰਾਂ ਵਿੱਚ ਖੂਨੀ ਤਕਰਾਰ ਹੋ ਗਿਆ। ਉੱਥੇ ਦੋਵਾਂ ਧਿਰਾਂ ਦੇ ਚਾਰ ਲੋਕੀ ਜ਼ਖਮੀ ਹੋ ਗਏ ਤੇ ਇੱਕ ਨੌਜਵਾਨ ਦੇ ਗੋਲੀ ਲੱਗਣ ਦਾ ਮਾਮਲਾ ਵੀ ਸਾਹਮਣੇ ਆਇਆ ਹੈ। ਬਹਰਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਮੈਂ ਜਤਿੰਦਰ ਕਲਿਆਣ ਹੈ ਜੀ।
ਕੀ ਮਸਲਾ ਕੀ ਹੈ?
ਲਗਾਤਾਰ ਚਾਰ ਇਲੈਕਸ਼ਨ ਲੜਿਆ ਕੌਂਸਲਰ ਦੇ ਬੀਜੇਪੀ ਵੱਲੋਂ, ਜਿਹਦੇ ਕਰਕੇ ਅਕਸਰ ਮੇਰੇ ਘਰ ਦੇ ਵਿੱਚ ਮੇਰੇ ਬੱਚਿਆਂ ਤੇ ਹਮਲੇ ਇਹ ਵਿਰੋਧੀ ਧਿਰ ਜਿਹੜੀ ਆ ਉਹ ਕਰਦੀ ਆ ਰਹੀ ਆ।
ਅੱਜ ਕੀ ਹੋਇਆ?
ਅੱਜ ਮੈਂ ਕੋਰਟ ਕੰਪਲੈਕਸ 'ਚ ਗਿਆ ਦਾ ਸੀ ਜੇ, ਤੇ ਮੇਰਾ ਬੇਟਾ ਗੌਬਜੀ ਘਰ ਇਕੱਲਾ ਸੀ, ਤੇ ਇਹ ਮੇਰੇ ਘਰ ਦੇ ਥੱਲੇ ਖਲੋ ਕੇ, ਜੋ ਮੈਨੂੰ ਪਤਾ ਲੱਗਾ, ਮੇਰੇ ਘਰ ਦੇ ਥੱਲੇ ਖਲੋ ਕੇ ਬੂਹੇ ਦੇ ਵਿੱਚ ਉੱਚੀ ਉੱਚੀ ਗਾਲੀ ਗਲੋਚ ਸਾਨੂੰ ਕਰਦੇ ਪਏ ਸੀ, ਜਿਨ੍ਹਾਂ ਨੂੰ ਮੇਰਾ ਬੇਟਾ ਸਮਝਾਉਣ ਗਿਆ ਵੀ ਤੁਸੀਂ ਯਾਰ ਗਾਲਾਂ ਕਿਉਂ ਕੱਢਦੇ ਪਏ ਜੇ, ਤੇ ਇਹਨੇ ਕਹਿਣ ਤੇ ਹੀ ਮੇਰੇ ਬੇਟੇ ਨੂੰ ਇਹਨਾਂ ਨੇ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਉਹਦੇ ਸੱਟਾਂ ਲਾਤੀਆਂ। ਤੇ ਮੈਨੂੰ ਫੋਨ ਕੀਤਾ ਕਿ ਵੀ ਮੇਰੇ ਬੇਟੇ ਗੌਮਜੀ ਦੇ ਸੱਟਾਂ ਲੱਗ ਗਈਆਂ ਆ। ਮੈਂ ਕੋਰਟ ਚੋਂ ਵਾਪਸ ਆਪਣੇ ਘਰ ਵੱਲ ਨੂੰ ਆ ਰਿਹਾ ਸੀ। ਮੇਰਾ ਛੋਟਾ ਬ੍ਰਦਰ, ਚਾਚਾ ਜੀ ਦਾ ਬੇਟਾ ਹੈਪੀ ਕਲਿਆਣ, ਉਹ ਆਪਣੇ ਬੇਟਿਆਂ ਨੂੰ ਸਕੂਲੋਂ ਲੈ ਕੇ, ਬੇਟੇ ਨੂੰ ਸਕੂਲੋਂ ਲੈ ਕੇ ਵਾਪਸ ਆ ਰਿਹਾ ਸੀ। ਕੁਦਰਤੀ ਅਸੀਂ ਦੋਨੇ ਨੇ ਆਪਣੇ ਹਸਲੀ ਪੁਲ ਦੇ ਲਾਗੇ ਇਕੱਠੇ ਹੋ ਗਏ ਤੇ ਅਸੀਂ ਘਰ ਨੂੰ ਪੈਦਲ ਤੁਰੇ ਜਾ ਰਹੇ ਸੀ। ਖਾਲਸਾ ਸਕੂਲ ਵਾਲੀ ਗਲੀ 'ਚ ਆਏ ਆ ਤੇ ਇਹ ਪਹਿਲਾਂ ਤੋਂ ਹੀ ਸਾਡੀ ਵੇਟ ਕਰਦਾ ਪਿਆ ਸੀ, ਸਾਰਾ ਪਰਿਵਾਰ, ਸਾਰੇ ਦੋਸ਼ੀ ਜਿੰਨੇ ਆ, ਜਿਨ੍ਹਾਂ ਨੇ ਮੇਰੇ ਬੇਟੇ ਨੂੰ ਪਹਿਲਾਂ ਸੱਟਾਂ ਲਾਈਆਂ ਤੇ ਉੱਥੋਂ ਦੌੜ ਕੇ ਆ ਗਏ ਤੇ ਬਾਅਦ 'ਚ ਇਹ ਮੇਰੀ ਵੇਟ ਕਰਨ ਲੱਗ ਪਏ। ਬਾਅਦ 'ਚ ਇਹਨਾਂ ਨੇ ਸਾਡੇ ਦੋਨਾਂ ਦੇ ਉੱਤੇ ਹਮਲਾ ਕਰ ਦਿੱਤਾ। ਪਹਿਲਾਂ ਮੇਰੇ ਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ, ਮੈਂ ਗੱਡੀ ਤੋਂ ਬਚਿਆ ਤੇ ਬਾਅਦ 'ਚ ਇਹ ਸਾਰਾ ਪਰਿਵਾਰ ਜਾਣੀ ਕਿ ਮੇਰੇ ਤੇ ਦਾਤਰ ਲੈ ਕੇ।
ਤੁਹਾਡੇ ਵੱਲੋਂ ਕਿੰਨੇ ਲੋਕ ਜ਼ਖਮੀ ਹੋਏ?
ਅਸੀਂ ਦੋਨੇ ਬ੍ਰਦਰਸ ਨੂੰ ਸੱਟਾਂ ਲਾ ਦਿੱਤੀਆਂ ਜੀ ਇਹਨਾਂ ਨੇ।
ਉਹ ਦੂਸਰੇ ਪਾਸੇ ਕਿੰਨੇ ਹੋਏ?
ਕੋਈ ਵੀ ਨਹੀਂ ਹੋਇਆ ਜੀ। ਤੁਸੀਂ ਸੀਸੀ ਫੁਟੇਜ ਜਿਹੜੀ ਆ ਉਹ ਵੇਖ ਸਕਦੇ ਜੇ।
ਜਿਹੜਾ ਕਿਹਾ ਜਾ ਰਿਹਾ ਕਿ ਗੋਲੀ ਵੀ ਚੱਲੀ ਕਿਤੇ?
ਹਾਂਜੀ। ਗੋਲੀ ਇਹਨਾਂ ਨੇ, ਜੋ ਮੈਨੂੰ ਪਤਾ ਲੱਗਾ ਆ ਕਿ ਇਹ ਜਿਹੜਾ ਹਰਸ਼ ਆ, ਇਹ ਅੱਗੇ ਵੀ ਇਹਨੇ ਗੁਰਦਾਸਪੁਰ ਰੋਡ ਦੇ ਉੱਤੇ ਜਿਹੜਾ ਇੱਕ ਪੁਲਿਸ ਮੁਲਾਜ਼ਮ ਦੇ ਘਰ ਹਮਲਾ ਹੋਇਆ ਸੀ, ਉਹਦੇ ਨਾਲ ਮਿਲ ਕੇ ਇਹਨੇ ਗੋਲੀਆਂ ਚਲਾਈਆਂ ਵਾ ਤੇ ਇਹ ਪਰਚੇ ਦੇ ਵਿੱਚ ਸ਼ਾਇਦ ਇਨਵੋਲਵ ਹੈਗਾ ਆ, ਕਿਉਂਕਿ ਇਹਦੇ ਘਰ ਪੁਲਿਸ ਰੇਡ ਬਾਰ-ਬਾਰ ਹੁੰਦੀ ਰਹੀ ਆ।
ਮੈਂ ਹਰਸ਼ ਮਲਹੋਤਰਾ, ਸਿਟੀ ਵਾਲਮੀਕ ਸਭਾ ਪ੍ਰੈਜ਼ੀਡੈਂਟ ਹਾਂ।
ਹਰਸ਼, ਕੀ ਹੋਇਆ, ਕੀ ਹੈ ਮਸਲਾ?
ਇਹ ਕਿ ਜਿਹੜੇ ਸਾਡੇ ਪਰਿਵਾਰਕ ਮੈਂਬਰ ਛੋਟੇ ਜਿਹੜੇ ਬੱਚੇ ਸੀਗੇ, ਉਹਨਾਂ ਦੇ ਨਾ ਜਤਿੰਦਰ ਕਲਿਆਣ ਨੇ, ਜਿਹੜਾ ਕਿ ਸਾਡੇ ਬਰਖਲਾਫ ਇਲੈਕਸ਼ਨ ਖਲੋਤਾ ਸੀਗਾ, ਉਹਨੇ ਗੋਲੀ ਚਲਾਈ ਆ ਛੋਟੇ ਬੇਟੇ ਦੇ।
ਤੇ ਕਿੰਨੇ ਲੋਕ ਜ਼ਖਮੀ ਹੋਏ?
ਦੋ ਜਣੇ ਜ਼ਖਮੀ ਹੋਏ।
ਤੇ ਉਹਨਾਂ ਵੱਲੋਂ ਕੋਈ ਜ਼ਖਮੀ ਹੋਇਆ?
ਉਹਨਾਂ ਵੱਲੋਂ ਪਤਾ ਨਹੀਂ ਜੀ ਕੌਣ ਜ਼ਖਮੀ।
ਕੀ ਕਾਰਨ ਕੀ ਲੜਾਈ ਦਾ, ਇੰਨਾ ਵੱਡਾ ਕਲੈਸ਼ ਹੋ ਜਾਣਾ?
ਕਾਰਨ ਲੜਾਈ ਦਾ ਇਹੀ ਹੈ, ਪੋਲੀਟੀਕਲ ਲੈਂਡ।
ਪੋਲੀਟੀਕਲ ਲੈਂਡ ਕੀ ਹੈ?
ਹਾਂਜੀ।
ਕੀ ਪੋਲੀਟੀਕਲ, ਕੀ ਸਿਆਸੀ ਰੰਜਿਸ਼?
ਸਿਆਸੀ ਰੰਜਿਸ਼ ਇਹੀ ਆ ਕਿ ਇਹ ਸਾਡਾ ਜਿਹੜਾ ਕਿ ਇਲੈਕਸ਼ਨਾਂ ਦੇ ਵਿੱਚ ਬਰਾਬਰ ਜਿਹੜਾ ਟਾਈ ਹੋ ਗਿਆ ਸੀ, ਉਹ ਤੋਂ ਇਹ ਖੁੰਦਕ ਖਾਂਦਾ ਸਾਡੇ ਤੋਂ।
ਉਦੋਂ ਤੋਂ ਝਗੜਾ ਚੱਲਦਾ?
ਹਾਂਜੀ।
ਜਦੋਂ ਅਸੀਂ ਉਹਨਾਂ ਦੇ ਪਰਿਵਾਰ ਨਾਲ ਵੀ ਗੱਲ ਕੀਤੀ, ਤੁਹਾਡੀ ਫੈਮਿਲੀ ਨਾਲ ਵੀ ਗੱਲ ਕੀਤੀ, ਦੋਨੋਂ ਕਹਿ ਰਹੇ ਕਿ ਇੱਕ ਦੂਜਾ ਇੱਕ ਦੂਜੇ ਦੇ ਘਰੇ ਆ ਕੇ ਲੜੇ ਆ।
ਨਹੀਂ, ਘਰੇ ਨਹੀਂ ਲੜੇ। ਇਹ ਖਾਲਸਾ ਸਕੂਲ ਦੇ ਲਾਗੇ ਉਹਨਾਂ ਦੀ ਕੋਈ ਲੜਾਈ ਹੋਈ ਆ, ਉੱਥੇ ਜਤਿੰਦਰ ਕਲਿਆਣ ਨੇ ਉਹਦੇ ਫਾਇਰ ਮਾਰਿਆ।
ਸਰ, ਕੋਈ ਦੋ ਆਪਸ 'ਚ ਧਿਰਾਂ ਲੜੀਆਂ ਨੇ, ਕਲੈਸ਼ ਹੋਇਆ, ਕੀ ਇਹ ਸਾਰਾ?
ਇਹ ਇੱਕ ਹੀ ਮਹੱਲੇ ਨੂੰ ਬਿਲੋਂਗ ਕਰਦੇ ਆ, ਨਹਿਰੂ ਗੇਟ ਤੋਂ। ਇਹਨਾਂ ਦੇ ਪਹਿਲਾਂ ਵੀ FIRs ਵਗੈਰਾ ਚੱਲਦੀ ਰਹੀ ਹੈ। ਪਹਿਲਾਂ ਤੋਂ ਲਾਗ ਡਾਟ ਹੋਣ ਕਰਕੇ, ਕੋਈ ਨਾ ਕੋਈ ਕਮੈਂਟਬਾਜ਼ੀ ਹੋਣ ਕਰਕੇ ਤੇ ਇਹ ਇਹਨਾਂ ਨੇ ਰੋਸ਼ 'ਚ ਆ ਕੇ ਅੱਜ ਵੀ ਜਿੱਦਾਂ ਲੜਾਈ ਕੀਤੀ ਆਪਣੇ ਮਹੱਲੇ 'ਚ। ਉਸ ਤੋਂ ਬਾਅਦ ਦੋਵੇਂ ਜਾਣੇ ਇੱਥੇ ਕੰਪਲੇਂਟ ਦੇਣ ਆ ਗਏ ਸੀਗੇ ਥਾਣੇ, ਤੇ ਉਸ ਅਕੋਰਡਿੰਗ ਮੈਂ ਇੱਕ ਦੀ ਪਾਰਟੀ ਦੀ ਆਪਾਂ ਬਿਆਨ ਲੈ ਰਹੇ ਹਾਂ ਤੇ ਕੁਝ ਜਿਹੜੇ ਹਸਪੀਟਲਾਈਜ਼ਡ ਹੋ ਰਹੇ, ਮੈਂ ਉੱਥੇ ਚੈੱਕ ਕਰਨ ਜਾ ਰਹੀ ਹਾਂ ਤੇ ਡਿਊਟੀ ਆਫੀਸਰ ਬਿਆਨ ਲੈਣ ਤੋਂ ਬਾਅਦ ਨਾਲ ਦੇ ਨਾਲ ਹੀ ਆਪਾਂ ਫਿਰ ਇਨਵੈਸਟੀਗੇਸ਼ਨ ਸਟਾਰਟ ਕਰ ਲਾਂਗੇ, CCTVs ਨਾਲ ਕਿੱਥੇ ਕਿੱਥੇ ਲੜੇ, ਕੀ ਗੱਲਬਾਤ ਹੋਈ ਹੈ।
ਗੋਲੀ ਵੀ ਚੱਲੀ?
ਨਹੀਂ, ਗੋਲੀ ਚੱਲਣ ਦਾ ਐਗਜ਼ੈਕਟ ਅਜੇ ਤੱਕ ਤੇ ਕਿਸੇ ਨੇ ਵੀ ਨਹੀਂ ਦੱਸਿਆ ਇੱਦਾਂ ਦੀ ਕੋਈ ਗੱਲਬਾਤ। ਬਾਕੀ ਆਪਾਂ ਇੰਜਰੀਜ਼ ਚੈੱਕ ਕਰ ਲੈਂਦੇ ਕਿ ਕੋਈ ਇੱਦਾਂ ਦੀ ਕੋਈ ਗੱਲਬਾਤ ਹੈਗੀ ਹੈ ਕਿ ਨਹੀਂ।
ਕੋਈ ਫਸਟ ਇਨਫੋਰਮੇਸ਼ਨ ਆਈ ਕਿ ਕਿੰਨੇ ਲੋਕ ਇੰਜਰਡ ਹੋਏ ਨੇ?
ਇੰਜਰੀ ਐਜ਼ ਸੱਚ ਤੇ ਇੱਕ ਪਾਰਟੀਜ਼ ਤੋਂ, ਜਿੱਦਾਂ ਜਤਿੰਦਰ ਕਲਿਆਣ ਤੇ ਇਹਨਾਂ ਦੇ ਨਾਲ ਇੱਕ ਦੋ ਜਣੇ ਇਹ, ਤੇ ਦੂਸਰੀ ਚੋਂ ਵੀ ਦੋ ਜਣੇ ਕਹਿ ਰਹੇ।
ਟੋਟਲ ਚਾਰ ਲੋਕ?
ਚਾਰ ਲੋਕ ਕਹਿ ਰਹੇ।
ਤੁਸੀਂ ਜਾ ਰਹੇ ਹੋ ਮੌਕੇ ਤੇ?
ਮੈਂ ਮੌਕਾ ਦੇਖ ਕੇ ਨਾਲ ਹੀ ਸਿਵਲ ਹਸਪੀਟਲ ਜਿਹੜੇ ਇੰਜਰਡ ਵਨਸ ਹੈ ਉਹਨਾਂ ਨੂੰ ਚੈੱਕ ਕਰ।
ਜਿਨ੍ਹਾਂ ਨੇ ਥਾਣੇ ਦੇ ਅੰਦਰ ਹੱਲਾ ਗੁੱਲਾ ਕੀਤਾ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਹੋਈ?
ਹਾਂਜੀ, ਬਿਲਕੁਲ ਹੋਏਗੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।